Hundal tyre, ਮੇਰਾ ਛੋਟਾ ਵੀਰ ਹੁੰਦਲ ਵੀਰ ਨੇ ਕੰਮ ਨਵਾਂ ਸ਼ੁਰੂ ਕਰਿਆ ਨਕੋਦਰ ਦੇ ਵਿੱਚ। ਤੇ ਛੋਟੇ ਭਰਾ ਜਿਹੜੇ ਹੁੰਦੇ ਨਾ, ਉਹਨਾਂ ਨੇ ਕੰਮ ਤਾਂ ਚਲੋ ਜਦੋਂ ਕਰਦੇ ਖੁਸ਼ੀ ਹੁੰਦੀ, ਤੇ ਇੱਕ ਆਪਾਂ ਕੰਨੋਂ ਵੀ ਫੜ ਲੈਂਦੇ ਆ। ਅੱਜ ਆਪਾਂ ਭਰਾ ਨੂੰ ਕੰਨੋਂ ਹੀ ਫੜਨਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ?
ਠੀਕ ਠਾਕ ਵੀਰੇ?
ਬਹੁਤ ਵਧੀਆ ਭਾਜੀ, ਕੀ ਕਿਰਪਾ ਬਾਬੇ ਨਾਨਕ ਦੀ।
ਚੜ੍ਹਦੀ ਕਲਾ ਜੀ। ਚਲੋ ਵਾਹਿਗੁਰੂ ਦੀ ਮਿਹਰ ਹੀ ਚਾਹੀਦੀ ਯਾਰ।
ਹਾਂਜੀ
ਵੀਰੇ ਅੱਜ ਆਪਾਂ ਨਾ ਚਲੋ ਆਪਦਾ ਕੰਮ ਹੈ, ਤੇਰਾ ਕੰਮ ਹੈ, ਮੇਰਾ ਕੰਮ ਹੈ, ਤਾਂ ਵੀਰਾਂ ਨੂੰ ਪਤਾ ਹੀ ਹੈ ਨਾ ਭਰਾਵਾਂ ਵਾਲਾ ਹਿਸਾਬ।
ਹਾਂਜੀ ਹਾਂਜੀ
ਵੀਰਾਂ ਦੇ ਡਾਊਟ ਹੀ ਚੱਕਣੇ ਅੱਜ ਆਪਾਂ।
ਕੋਈ ਗੱਲ ਨਹੀਂ ਭਾਜੀ, ਜੋ ਵੀ ਡਾਊਟ ਹੋਊਗਾ ਕਿਸੇ ਦਾ ਵੀ ਮੇਰੇ ਭਰਾ ਦਾ, ਆਪਾਂ ਐਨ ਕਲੀਅਰ ਕਰ ਦੇਣਾ ਭਾਜੀ।
ਸਿੱਧਾ ਸਿੱਧਾ। ਹਾਂ
ਜੱਟ ਬੁੱਟ ਬੰਦੇ ਆ, ਮੇਖ ਚੋਂ ਰੇਖ ਕੱਢ ਦੇਣੀ ਭਾਜੀ ਅੱਜ ਬਸ।
ਹਾਂ, ਕਿਉਂਕਿ ਜਿਹੜੀ ਸਿੱਧੀ ਤੇ ਸਟੀਕ ਗੱਲ ਹੈ ਉਹ ਵੀਰਾਂ ਨੂੰ ਸਮਝ ਆਵੇ।
ਆਪਾਂ ਗੱਲ ਦੁਕਾਨਦਾਰੀ 'ਚ ਭਾਈ ਪੰਦਰਾਂ ਦਿਨ ਹੀ ਹੋਏ, ਭਾਵੇਂ ਕਰਦੇ ਕੋਰੀ ਆ ਭਾਜੀ ਕਸਟਮਰ ਨਾਲ।
ਹੂੰ
ਉਹ ਨਹੀਂ ਵੀ ਕੰਨ ਇੱਧਰੋਂ ਫੜਿਆ ਇੱਧਰੋਂ ਛੱਡ ਦਿੱਤਾ, ਉਹ ਕੰਮ ਨਹੀਂ ਭਾਜੀ ਆਪਾਂ ਕਰਦੇ।
ਇੱਕ ਵੀਰ ਕੋਲੇ ਜਿੰਨੀਆਂ ਵੀ ਮਸ਼ੀਨਾਂ ਨੇ ਨਾ, ਉਹ ਬਾਹਰ ਤੁਹਾਨੂੰ ਅਸੀਂ ਦਿਖਾਉਣੇ ਵੀ ਆ ਸਾਰਾ ਕੁਝ। ਅਮਰੀਕਾ ਤੋਂ ਨਾ,
ਅਮਰੀਕਾ ਅਸੈਂਬਲ ਕਰਾਈਆਂ ਭਾਜੀ, ਹੰਟਰ ਦੀ ਆ। ਜਿਹੜਾ ਬੰਦਾ ਤੇ ਇਸ ਚੀਜ਼ ਦਾ ਜਾਣਕਾਰ ਆ ਭਾਜੀ, ਟੈਕਸੀ ਲੈਣ ਵਾਲੇ ਜ਼ਿਆਦਾਤਰ ਉਹਨਾਂ ਨੂੰ ਪਤਾ ਆ ਭਾਜੀ ਇਸ ਚੀਜ਼ ਦਾ, ਇਹ ਮਸ਼ੀਨ ਦੀ ਕਿੰਨੀ ਕੁ ਵੈਲਿਊ ਆ ਤੇ ਕਿੰਨੀ ਐਕੂਰੇਸੀ ਕੀ ਆ ਭਾਜੀ।
ਹਾਂ ਬਸ
ਬਾਕੀ ਮਸ਼ੀਨਾਂ ਭਾਜੀ ਡੇਢ ਤੋਂ ਦੋ ਮਿੰਟ ਲੈਂਦੀਆਂ ਡਾਟਾ ਲੈਣ ਨੂੰ, ਇਹ ਸੱਤਰ ਤੋਂ ਨੱਬੇ ਸਕਿੰਟ ਲੈਂਦੀ ਭਾਜੀ, ਸਾਰਾ ਡਾਟਾ ਲੈ ਲੈਂਦੀ ਗੱਡੀ ਦਾ, ਐਨ ਪੂਰਾ ਓਕੇ ਰਿਪੋਰਟ ਕਰ ਦਿੰਦੀ।
ਵਿਖਾਉਣੇ ਵੀ ਆ ਤੁਹਾਨੂੰ। ਅੱਜ ਕੱਲ੍ਹ ਆਹ ਬੜਾ ਟ੍ਰੈਂਡਿੰਗ 'ਚ ਚੱਲਦਾ ਪਿਆ, ਇਹ ਆਪਾਂ ਕਿਸੇ ਨੂੰ ਚਾੜਿਆ।
ਦਿਖਾਵਾਂਗੇ ਜੀ। ਇਹ ਰੌਕਸ ਨੂੰ ਪਾਇਆ ਭਾਜੀ, ਥਾਰ ਰੌਕਸ ਆਪਣੇ ਕੋਲ ਆਈ ਸੀ, ਕਾਲੇ ਬੱਕਰੇ ਤੋਂ ਕਸਟਮਰ ਆਏ ਸੀ ਸਪੈਸ਼ਲ ਭਾਜੀ, ਤੇ ਉਹਨਾਂ ਦੀ ਰੌਕਸ ਨੂੰ ਆਪਣੀ ਇੰਸਟਾਗ੍ਰਾਮ ਤੇ ਵੀਡੀਓ ਵੀ ਬਕਾਇਦਾ ਪਈ ਹੋਈ ਆ ਭਾਜੀ।
ਓਕੇ, ਬੜਾ ਸੋਹਣਾ ਯਾਰ।
ਇਹ ਬਾਈ ਬਾਈ ਬਾਰਾਂ ਬਾਈ ਕ੍ਰੋਮ ਵਿੱਚ ਆ।
ਠੀਕ ਹੈ ਵੀਰੇ,
ਹਾਂਜੀ, ਕਾਲੀ ਨੂੰ ਪਾਇਆ ਭਾਜੀ, ਬਹੁਤ ਜ਼ਿਆਦਾ ਜਚਿਆ ਲੋਈ ਵੀ।
ਬਹੁਤ ਜ਼ਿਆਦਾ ਸੋਹਣਾ। ਹਾਂ
ਕਸਟਮਰ ਦੀ ਆਪਣੀ ਖੁਦ ਦੀ ਡਿਮਾਂਡ ਸੀਗੀ ਭਾਜੀ ਇਸ ਚੀਜ਼ ਦੀ, ਉਹ ਕਹਿੰਦਾ ਮੈਂ ਪਾਉਣਾ ਹੀ ਆ।
ਯਾਰ, ਡਿਮਾਂਡ ਤੋਂ ਯਾਦ ਆਇਆ, ਮੈਂ ਤੇਰੇ ਕੋਲੇ ਆਵਾਂ,
ਹਾਂਜੀ
ਫਲਾਣਾ ਫਲਾਣਾ ਮਾਡਲ ਚਾਹੀਦਾ, ਕਿਉਂਕਿ ਆਪਾਂ ਵੀਰਾਂ ਨੂੰ ਤਾਂ ਅੱਜ ਆਪਾਂ ਆਹੀ ਦਿਖਾਉਣਾ, ਆਪਾਂ ਉੱਥੇ ਸਟੋਰ 'ਚ ਤਾਂ ਜਾਣਾ ਨਹੀਂ ਹਨਾ।
ਹਾਂਜੀ ਨਹੀਂ ਨਹੀਂ ਸਟੋਰ 'ਚ ਨਹੀਂ ਕਰਾਇਆ
ਵੀ ਤੈਨੂੰ ਆ ਕੇ ਕਹਾਂ ਵੀ ਫਲਾਣਾ ਮਾਡਲ ਚਾਹੀਦਾ, ਆਪਣੇ ਕੋਲੇ ਸਾਰੇ ਹੈਗੇ ਆ।
ਬਾਈ, ਸਾਰਾ ਹੀ ਮਿਲ ਜੂ। ਆਪਾਂ ਅਵੇਲੇਬਲ ਵੀ ਕਰਾਈਦਾ, ਔਨ the spot ਵੀ ਕਰਾਈਦਾ ਬਾਈ। ਜੋ ਲੱਗਾ ਆ ਇਹ ਤਾਂ ਆਪਣੇ ਕੋਲ ਪਿਆ ਹੀ ਆ।
ਓਕੇ, ਹਾਂ
ਬਾਕੀ ਜੋ ਕੋਈ ਕਸਟਮਰ ਡਿਮਾਂਡ ਲੈ ਕੇ, ਜ਼ਿਆਦਾਤਰ ਭਾਜੀ ਸੋਸ਼ਲ ਮੀਡੀਆ ਤੋਂ ਦੇਖ ਕੇ ਹੀ ਆਉਂਦੇ ਕਸਟਮਰ, ਬਾਈ ਸਾਨੂੰ ਆਹ ਚਾਹੀਦਾ, ਬਾਈ ਅਸੀਂ ਅੱਧੇ ਕੁ ਘੰਟੇ ਦਾ ਟਾਈਮ ਲੈਣੇ, ਚੀਜ਼ ਅਵੇਲੇਬਲ ਕਰਾ ਦਾਂਗੇ ਬਾਈ ਇੱਥੇ।
ਹੂੰ ਹੂੰ
ਬਸ
ਅੱਧਾ ਘੰਟਾ ਤੁਸੀਂ ਇੱਥੇ ਆ ਕੇ ਚਾਹ ਪਾਣੀ ਪੀਣਾ ਜਦ ਤੱਕ।
ਸਾਡੀ ਗੱਡੀ ਖੋਲ੍ਹਦੇ ਸਰ ਭਾਜੀ ਚੀਜ਼ ਆ ਜਾਊਗੀ,
ਹਾਂ, ਉਹਨੇ ਚਿਰ ਚ ਵੀ ਉਹ ਭਰਾ ਸਾਡਾ ਭਰਾ ਜਾਣੇ ਤੇ ਭਰਾ ਦਾ ਕੰਮ ਜਾਣੇ, ਉਹ ਸਾਰਾ ਕੁਝ ਆਪੇ ਕਰ ਦੋ।
ਉਹ ਆਪਣੀ ਸਿਰਦਰਦੀ ਬਾਈ।
ਹਾਂ ਵੀਰੇ, ਇੱਕ ਸਵਾਲ ਹੋਰ ਆ, ਆਪਾਂ ਗਾਂਹ ਵੀ ਵੱਧਦੇ ਆ, ਜੋ ਗਾਂਹ ਨਾਲ ਨਾਲ ਚੱਲਦੇ ਆ।
ਆ ਜਾਓ ਆ ਜਾਓ।
ਤੁਹਾਨੂੰ ਮੈਂ ਵੈਰਾਈਟੀ ਵੀ ਦਿਖਾ ਦਿੰਦਾ ਨਾਲ ਨਾਲ। ਜਿਹੜਾ ਮਾਡਲ ਤੁਹਾਡੇ ਦਿਮਾਗ 'ਚ ਆਊਗਾ ਨਾ, ਜੋ ਲੇਟੈਸਟ ਅੱਜ ਕੱਲ੍ਹ ਚੱਲ ਰਿਹਾ, ਸਾਰੇ A to Z। ਇੱਕ ਆਹ ਚੀਜ਼ ਹੁਣ ਬਹੁਤ ਚੱਲਦੀ ਪਈ ਹੈ ਨਾ, ਇਹ ਦੁਬਾਰੇ ਆਇਆ ਆਪਣੇ ਉਹਦੇ 'ਚ।
ਹਾਂਜੀ,
ਇਹ ਵੀ ਚੀਜ਼ਾਂ ਟ੍ਰੈਂਡਿੰਗ 'ਚ ਹੁੰਦੀਆਂ ਹੁੰਦੀਆਂ ਨਾ।
ਮਰਸਡੀ ਦਾ ਭਾਜੀ, ਇਹ ਭਾਜੀ ਦੁਬਾਰਾ ਕਈ ਵੀ ਟ੍ਰੈਂਡਿੰਗ 'ਚ ਆ ਜਾਂਦਾ। ਇਹ ਮਰਸਡੀ ਦਾ ਲੋਗੋ, ਇਹ ਭਾਜੀ ਬਲੈਰੋ ਨੂੰ ਆਪਾਂ ਫਿੱਟ ਕੀਤਾ ਆ, ਵੀਹ ਇੰਚੀ ਦਾ ਅਲੋਏ ਵੀਲ ਆ।
ਓਕੇ,
ਤੁਸੀਂ ਮੇਰੇ ਉੱਤੇ ਚੈਨਲ ਤੇ ਦੇਖ ਸਕਦੇ ਆ ਆਪਣੇ ਤੇ ਇੰਸਟਾਗ੍ਰਾਮ ਤੇ ਬਾਈ।
ਹੂੰ
ਇੰਨੀ ਕੁ ਜ਼ਿਆਦਾ ਡਿਮਾਂਡ ਸੀ ਇਸ ਦੀ। ਇਹਦੇ ਨਾਲ ਜੇ ਆਪਾਂ ਕ੍ਰੋਮ 'ਚ ਪਾਉਣਾ ਚਾਹੁੰਦੇ ਭਾਜੀ, ਉਹ ਵੀ ਮਿਲ ਜੂਗਾ।
ਉਹ ਵੀ ਮਿਲ ਜੂਗਾ।
ਬਲੈਕ ਮਤਲਬ ਅਲੋਏ ਵੀਲ ਆ ਤੇ ਸਿਲਵਰ ਇੱਥੇ ਫਿਨਿਸ਼ਿੰਗ ਆ ਭਾਜੀ।
ਹੂੰ Very good.
ਹਾਂਜੀ
ਮੈਂ ਜਿਹੜੀ ਗੱਲ ਤੈਨੂੰ ਪੁੱਛਣ ਲੱਗਾ ਸੀ, ਅੱਜ ਕੱਲ੍ਹ ਨਾ ਇੱਕ ਉਹ ਬਹੁਤ ਆਪਾਂ ਦੇਖਦੇ ਪਏ ਆ ਤੋਲ ਕੇ ਟਾਇਰ, ਆਪਾਂ ਵੀ ਦਿੰਦੇ, ਉਹਦਾ ਕੀ ਹਿਸਾਬ ਕਿਤਾਬ ਕੀ ਹੁੰਦਾ ਹੈ?
ਹਾਂਜੀ ਉਹ ਭਾਜੀ ਨਹੀਂ ਬਾਈ ਦੇਖ ਯਾਰ, ਮੈਂ ਦੇਖੀ ਇੱਕ ਵੀਡੀਓ ਦੇ ਵਿੱਚ ਬੰਦੇ ਨੇ ਟਾਇਰ ਤੋਲਿਆ ਬਾਈ, ਸੈਕਿੰਡ ਹੈਂਡ ਟਾਇਰ ਤੋਲਿਆ, ਉਹ ਮੰਨ ਕੇ ਉਹ ਕਹਿੰਦਾ ਢਾਈ ਸੌ ਰੁਪਏ ਕਿੱਲੋ ਬਾਈ, ਠੀਕ ਆ।
ਹੂੰ ਹਾਂ, ਢਾਈ ਸੌ ਰੁਪਏ ਕਿਲੋ। ਹਾਂ।
ਉਹ ਜਦੋਂ ਤੋਲਿਆ ਉਹ ਟਾਇਰ ਬਣ ਗਿਆ ਪੰਤਾਲੀ ਸੌ ਰੁਪਏ ਦਾ।
ਹੂੰ
ਉਹਦੇ ਨਾਲ ਦਾ ਸੇਮ ਟਾਇਰ ਸਾਡੇ ਤੋਂ ਪੈਂਤੀ ਸੌ ਰੁਪਏ ਵਿੱਚ ਪਿਆ ਸੀ ਭਾਜੀ। ਦੋ ਪਚਾਸੀ ਪੰਜਾਹ ਵੀਹ ਦਾ ਟਾਇਰ ਸੀ, ਸੇਮ ਗੁੱਡੀ, ਸੇਮ ਸਾਰਾ ਕੁਛ।
ਹੂੰ ਕਿਹੜਾ ਕਿਹੜਾ?
ਉਹ ਬਾਈ ਦੋ ਟਾਇਰ ਸੀਗੇ, ਆਪਾਂ ਸੇਲ ਕਰ ਦਿੱਤੇ।
ਅੱਛਾ, ਸੇਲ ਨਹੀਂ, ਕਹਿਣ ਦਾ ਮਤਲਬ ਨਵੇਂ ਟਾਇਰ ਉਦੋਂ ਸਸਤੇ।
ਹਾਂਜੀ ਹਾਂਜੀ, ਤਾਂ ਪੁਰਾਣਾ ਮਹਿੰਗਾ।
ਮੈਂ ਕਹਿੰਦਾ ਸਗੋਂ ਨਹੀਂ ਕੰਮ ਵਧੀਆ ਜਿਹਾ ਯਾਰ ਉਹਨਾਂ ਦਾ,
ਉਹ ਭਾਜੀ ਉਹ ਦੇਖੋ ਜੋ ਲੋਕੀ ਅੱਜ ਕੱਲ੍ਹ ਭਾਜੀ ਚਲੋ ਵਿਲੱਖਣਤਾ ਭਾਲਦੇ ਆ ਵੀ ਕੁਛ ਬੋਲਣਾ ਹੀ ਆ ਭਾਜੀ, ਜੋ ਮਰਜ਼ੀ ਕਹਿ ਦਈਏ ਕਹਿਣ ਨੂੰ।
ਜੋ ਦੇਖਣ ਨੂੰ ਐਂ ਲੱਗਦਾ ਨਾ ਵੀ ਸਸਤਾ ਹੁੰਦਾ ਜਿਵੇਂ।
ਹਾਂ, ਦੇਖਣ ਨੂੰ ਜਦੋਂ ਲੋਕੀ ਜਾਂਦੇ, ਪਰ ਉਹਦੀ ਜਦੋਂ ਪਰਤ ਚੱਕ ਹੁੰਦੀ ਆ ਫਿਰ ਉਦੋਂ ਪਤਾ ਲੱਗਦਾ ਭਾਜੀ।
ਹਾਂ,
ਨਾਰੀਅਲ ਹੁਣ ਵਿੱਚੋਂ ਕਿ ਨਰਮ ਹੁੰਦਾ, ਬਾਹਰੋਂ ਨਰਮ ਹੁੰਦਾ, ਅੰਦਰੋਂ ਸਖਤ ਹੁੰਦਾ, ਉਹ ਚੀਜ਼ ਆ ਭਾਜੀ ਲੋਕਾਂ ਦੀ ਅੱਜ ਕੱਲ੍ਹ।
ਸਖਤ। ਹਾਂ, ਇੱਕ ਚੀਜ਼ ਹੋਰ, ਇਹ ਜਿਹੜੇ ਆਪਣੇ ਕੋਲ ਜਿੰਨੇ ਵੀ ਟਾਇਰ ਪਏ ਆ, ਇਹ ਦੋ ਹਜ਼ਾਰ ਪੱਚੀ ਚੱਲਦਾ ਪਿਆ।
ਹਾਂਜੀ, ਦੋ ਹਜ਼ਾਰ ਪੱਚੀ ਦਾ ਭਾਜੀ ਕੋਈ ਵੀ ਟਾਇਰ। ਆਪਾਂ ਨਵੀਂ ਸ਼ੋਪ ਸ਼ੁਰੂ ਕੀਤੀ ਆ, ਮੈਂ ਵੀ ਇਹ ਨਹੀਂ ਚਾਹੁੰਦਾ ਵੀ ਮੇਰਾ ਕਸਟਮਰ ਟੁੱਟੇ ਭਾਜੀ। ਮੈਂ ਜੋੜਨ ਦੀ ਲਾਈਨ 'ਤੇ ਆ ਭਾਜੀ ਇਸ ਟਾਈਮ ਵੀ ਵੱਧ ਤੋਂ ਵੱਧ ਜੁੜੇ।
ਹੂੰ ਹੂੰ
ਪੁਰਾਣਾ ਸਟਾਕ ਦਾ ਇਹ ਆ ਭਾਜੀ ਵੀ ਟਾਇਰ ਫੁੱਲ ਜਾਂਦਾ, ਠੀਕ ਆ, ਕਿਉਂਕਿ ਚਾਈਨੀਜ਼ ਟਾਇਰ ਦੀ ਗਾਰੰਟੀ ਕੋਈ ਨਹੀਂ ਭਾਜੀ।
ਖੁੱਲ ਜਾਂਦਾ।
ਆਪਾਂ ਦੱਸ ਕੇ ਦੇਈਦਾ, ਜਿਹਦੀ ਗਾਰੰਟੀ ਆ ਉਹ ਆਪਾਂ ਗਾਰੰਟੀ ਕਰਕੇ ਫੁੱਲ ਗਾਰੰਟੀ।
ਹੂੰ
ਮੈਂ ਆਪਣੀ ਸ਼ੋਪ ਦੀ ਗਾਰੰਟੀ ਚੱਕਦਾ ਭਾਜੀ, ਇਹ ਨਹੀਂ ਵੀ ਮੈਂ ਕਹੂੰ ਕੰਪਨੀ ਦਾ। ਜੇ ਤੁਹਾਡਾ ਜੇ ਕੇ ਦਾ, ਸੀਏਟ ਦਾ ਕੋਈ ਵੀ ਟਾਇਰ ਫੁੱਲ ਜਾਵੇ, ਆਪਾਂ ਕਸਟਮਰ ਆਇਆ ਸੀ ਉਹਦਾ ਟਾਇਰ ਭਾਜੀ ਕੱਟ ਲੱਗ ਗਿਆ, ਆਪਾਂ ਕਿਹਾ ਟਾਇਰ ਰੱਖ ਦੇ ਬਾਈ, ਆਪਾਂ ਨੂੰ ਟਾਇਰ ਨਵਾਂ ਦੇ ਤਾ।
ਹੂੰ ਹੂੰ ਹੂੰ
ਮੇਰਾ ਹੋਣਾ ਨਹੀਂ ਹੋਣਾ ਉਹ ਬਾਅਦ ਦੀ ਗੱਲ ਆ, ਉਹ ਬਾਅਦ ਦੀ ਗੱਲ ਆ।
ਉਹ ਬਾਅਦ ਦੀ ਗੱਲ।
ਮੈਂ ਟਾਇਰ ਉਹਨੂੰ ਨਵਾਂ ਦੇ ਦੇਣਾ, ਮੇਰਾ ਕਸਟਮਰ ਨਾ ਖਰਾਬ ਹੋਵੇ ਬਾਈ, ਹੋਰ ਕੋਈ ਮਸਲਾ ਨਹੀਂ।
ਹੂੰ ਸਵਾਦ ਆ ਗਿਆ।
ਬਸ
ਇਹ ਗੱਲ ਵੀ ਸਿੱਧੀ ਤੂੰ ਜੱਟਾਂ ਵਾਲੀ ਆਹੀ ਕੀਤੀ ਹੈ,
ਦੁਕਾਨਦਾਰੀ ਬਾਈ ਕਰੋ ਸਾਫ ਸੁਥਰੀ, ਇਹ ਨਹੀਂ ਵੀ ਚਾਰਾਂ ਨੂੰ ਪਾਇਆ ਤਾਂ ਦੋ ਆਪਣੀ ਦੁਕਾਨ ਦੇ ਬਾਹਰ ਖੜੇ ਹੁਣ ਲੜਨ ਨੂੰ ਆਪਣੇ ਨਾਲ।
ਕਿਉਂਕਿ ਦੱਸਾਂ ਕੀ ਚੱਕਰ, ਸਵਾਦ ਨਹੀਂ ਆਉਂਦਾ। ਮੈਂ ਤੇਰੇ ਤੋਂ ਟਾਇਰ ਪਵਾ ਲਿਆ, ਤੂੰ ਕਵੇਂ ਭਾਜੀ ਲਾ ਕੇ ਛੱਡ ਜੋ, ਕੰਪਨੀ ਨਾਲ ਗੱਲ ਕਰਾਂ।
ਹੂੰ ਹਾਂ, ਕੰਪਨੀ ਨਾਲ ਕਈ ਵਾਰ ਤੁਹਾਡੇ ਤੋਂ ਸਟਿੱਪਣੀ ਨਹੀਂ ਹੁੰਦੀ ਭਾਜੀ, ਗੱਡੀ ਖੜੀ ਥੋੜੀ ਕਰੋਗੇ ਤੁਸੀਂ, ਫਿਰ ਉਹੀ ਕਹਿਣਾ, ਉਹੀ ਗੱਲ ਹੁੰਦੀ ਵੀ ਚਾਰੇ ਨਵੇਂ ਪਾ ਦੇ, ਹਨਾ, ਮਜਬੂਰੀ ਬਣ ਜਾਂਦੀ ਭਾਜੀ ਬੰਦੇ ਦੀ।
ਨਹੀਂ ਹੁੰਦੀ ਚਾਰੇ ਨਾ, ਫਿਰ ਮਜਬੂਰੀ।
ਜੇ ਕਈ ਬਕਾਇਦਾ ਇੱਥੇ ਕਈ ਬੰਦੇ ਦੀ ਗੱਡੀ ਖਰਾਬ ਵੀ ਹੋਈ ਆ, ਆਪਾਂ ਖੁਦ ਭਾਜੀ ਆਪਣੀ ਗੱਡੀ ਲੈ ਕੇ ਮਲਸੀਆਂ ਤੱਕ ਪਹੁੰਚ ਵੀ ਕਰਾ ਦਿੱਤੀ। ਟਾਇਰ ਪਾਉਣਾ ਨਹੀਂ ਪਾਉਣਾ ਕਸਟਮਰ ਨੇ, ਆਪਾਂ ਨੂੰ ਕੋਈ ਦਿੱਕਤ ਨਹੀਂ, ਆਪਣੇ ਕੋਲ ਸਟਿੱਪਣੀ ਪਈ, ਗੱਡੀ ਭੇਜੀ ਦੀ ਆ।
ਹੂੰ ਕੋਈ ਚੱਕਰ ਨਹੀਂ।
ਹੁਣ ਆਪਾਂ ਇੱਕ ਕੰਮ ਕਰਨ ਲੱਗੇ ਆ, ਇੱਕ ਮਰੂਤੀ ਕਾਰ ਦੇ ਵਿੱਚ ਆਪਾਂ ਆਪਣਾ ਸਿਸਟਮ ਫਿੱਟ ਕਰਾਂਗੇ, ਉਹ ਫ੍ਰੀ ਚੱਲੂਗਾ।
ਹੂੰ
ਕਿਸੇ ਨੇ ਪੈਂਚਰ ਲਵਾਉਣਾ ਸ਼ਹਿਰ ਵਿੱਚ, ਕਿਸੇ ਦੀ ਗੱਡੀ ਖਰਾਬ ਹੋ ਗਈ, ਆਪਣਾ ਮਕੈਨਿਕ ਨਾਲ ਜਾਊਗਾ ਬਾਈ, ਉਹ ਫ੍ਰੀ।
ਵੈਰੀ ਗੁੱਡ ਯਾਰ।
ਉਹ ਟਾਇਰ ਪਾਉਣਾ ਨਹੀਂ ਪਾਉਣਾ ਉਹ ਅਗਲੇ ਦੀ ਇੱਛਾ ਆ, ਉਹ ਆਪਾਂ ਸਿਰਫ ਆਪਣੀ ਦਿਲ ਦੀ ਖਵਾਇਸ਼ ਆ, ਜਿੱਦਾਂ ਕਹਿੰਦੇ ਕਈ।
ਉਹ ਅਗਲੇ ਦੀ ਇੱਛਾ। ਉਹ ਕਦੋਂ ਕਦੋਂ ਆਪਾਂ ਕਦੋਂ ਸ਼ੁਰੂ ਕਰਨਾ?
ਬਸ ਥੋੜ੍ਹੇ ਚਿਰ ਤੱਕ ਭਾਜੀ ਹੋ ਜਾਣਾ ਥੋੜ੍ਹਾ ਜਿਹਾ। ਅਸੀਂ ਵੀ ਚਾਹੁੰਦੇ ਵੀ ਇਸ ਲਾਈਨ ਵਿੱਚ ਥੋੜ੍ਹਾ ਅੱਗੇ ਚੱਲ ਜਾਈਏ ਨਾ, ਥੋੜ੍ਹੇ ਬੰਦੇ ਆ ਜਾਣ ਆਪਣੇ, ਅਤੇ ਫਿਰ ਆਪਾਂ ਥੋੜ੍ਹੇ ਫ੍ਰੀ ਹੋ ਕੇ ਫਿਰ ਉਹ ਕੰਮ ਕਰਨਾ ਬਾਈ ਆਪਾਂ।
ਬਿਜ਼ੀ। ਹਾਂ ਹਾਂ ਹੂੰ
ਉਹ ਆਪਾਂ ਲਾ ਦੇਣਾ ਇੱਥੇ ਡੇਰਿਆਂ 'ਤੇ ਵੀ ਕਿਸੇ ਨੇ ਪੈਂਚਰ ਆ, ਹਵਾ ਨਿਕਲ ਗਈ, ਆਪਾਂ ਕਈ ਵਾਰੀ ਫੈਮਿਲੀ ਫੈਮਿਲੀ ਨਾਲ ਹੁੰਦੀ ਭਾਜੀ, ਕਈ ਵਾਰੀ ਦਿੱਕਤ ਆਉਂਦੀ ਬੰਦੇ ਨੂੰ।
ਬਹੁਤ ਤੇਰਾ ਘੈਂਟ ਲੱਗ। ਫੋਨ ਮਾਰੋ। ਹਾਂ, ਵੀ ਗੱਡੀ।
ਕਈ ਬੰਦਿਆਂ ਨੂੰ ਪਤਾ ਨਹੀਂ ਹੁੰਦਾ ਸਟਿੱਪਣੀ ਸਾਡੀ ਗੱਡੀ ਦੀ ਕਿੱਦਾਂ ਜੀ ਆ ਕਿੱਦਾਂ ਜੀ।
ਹਾਂ।
ਉਹਦੇ ਵਿੱਚ ਦੋ ਚਾਰ ਸਟਿੱਪਣੀਆਂ ਵੀ ਹੋਣਗੀਆਂ ਗੱਡੀਆਂ ਦੀਆਂ ਲਹਿਦਾ, ਦੋ ਦੋ ਨੰਬਰਾਂ ਦੀਆਂ।
ਹੂੰ ਹੂੰ
ਕਈ ਵਾਰੀ ਸਟਿੱਪਣੀ ਲਾ ਕੇ ਟਾਇਰ ਦੇ ਦਾਂਗੇ, ਤੁਸੀਂ ਜਦੋਂ ਮਰਜ਼ੀ ਆ ਕੇ ਟਾਇਰ ਸਾਡਾ ਸਾਨੂੰ ਦੇ ਜਿਓ ਆਪਦਾ ਪਵਾ ਲਓ।
ਯਾਰ ਦਾ ਸਵਾਦ ਹੀ ਲਿਆਦਾ ਜੱਟਾ ਤੂੰ, ਦਿਲ ਖੁਸ਼ ਕਰਤਾ।
ਹਾਂਜੀ
ਮਰੂਤੀ ਨੈਨੋ, ਨੈਨੋ ਹੁਣ ਤਾਂ ਸ਼ਾਇਦ ਬੰਦ ਹੋ ਗਈ ਕਿ ਆਉਂਦੀ ਆ?
ਹੂੰ ਬੰਦ ਹੋ ਗਈ ਮੇਰੇ ਹਿਸਾਬ ਨਾਲ, ਮੇਰੇ ਹਿਸਾਬ
ਬੰਦ ਹੋ ਗਈ। ਕਹਿਣ ਦਾ ਮਤਲਬ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਆਪਣੇ ਕੋਲ ਸਾਰੇ ਮਾਡਲ ਆ ਟਾਇਰਾਂ ਦੇ।
ਬਾਈ ਬਾਰਾਂ ਤੋਂ ਲੈ ਕੇ ਮੇਰੇ ਕੋਲ ਇਸ ਟਾਈਮ ਚੌਵੀ ਤੱਕ ਟਾਇਰ ਪਿਆ ਆ।
ਚੌਵੀ ਤੱਕ।
ਛੱਬੀ ਦੇ ਇੱਥੇ ਨਹੀਂ ਰੱਖਿਆ ਆਪਾਂ, ਛੱਬੀ ਦਾ ਆਪਾਂ ਗਡਾਊਨ 'ਚ ਰੱਖਿਆ, ਕਿਉਂਕਿ ਉਹ ਥੋੜ੍ਹਾ ਟਾਇਰ ਕੋਸਟਲੀ ਪੈਂਦਾ ਹੈ, ਮਹਿੰਗਾ ਪੈਂਦਾ ਥੋੜ੍ਹਾ ਹੋ ਜਾਂਦਾ ਆ।
ਹੂੰ ਉਹ ਓਕੇ। ਹੂੰ ਸਮਝ ਗਿਆ। ਹਾਂ, ਵੀ ਮਾਡਲ ਆਪਣੇ ਕੋਲ ਕਹਿਣ ਦਾ ਮਤਲਬ ਸਾਰੇ ਆ
ਭਾਜੀ ਇੱਕ ਗੱਡੀ ਦੇ ਮੇਰੇ ਕੋਲ ਤਿੰਨ ਤਿੰਨ ਬ੍ਰਾਂਡ ਆ ਭਾਜੀ, ਇੱਕ ਗੱਡੀ ਦੇ।
ਇੱਕ ਗੱਡੀ ਦੇ।
ਜੇ ਕਸਟਮਰ, ਕਈ ਵਾਰੀ ਕਸਟਮਰ ਹੁੰਦਾ ਭਾਜੀ ਮੈਂ ਜੇ ਕੇ ਹੀ ਪਾਉਣਾ, ਉਹਦੇ ਮੂਹਰੇ ਆਪਾਂ ਜੇ ਕੇ ਦੇ ਤਿੰਨ ਬ੍ਰਾਂਡ ਰੱਖ ਦੇਣੇ।
ਵੈਰੀ ਗੁੱਡ। ਹੂੰ ਅੱਛਾ, ਉਹ ਜੇਕੇ ਦਾ ਸਾਰਾ ਬ੍ਰਾਂਡ ਰੱਖ ਦੇਣਾ।
ਬਾਰਾਂ ਇੰਚੀ ਦੇ ਭਾਜੀ ਤਿੰਨ ਬ੍ਰਾਂਡ ਆ ਮੇਰੇ ਕੋਲ। ਸੀਏਟ ਵਿੱਚ ਦੋ ਮਾਡਲ ਸੀਏਟ 'ਚ, ਇੱਕ ਜੇ ਕੇ ਵਿੱਚ।
ਹੂੰ
ਤੇਰਾਂ ਇੰਚ ਵਿੱਚ ਭਾਜੀ ਜੇ ਕੇ, ਕੈਲੇ, ਸੀਏਟ ਭਾਜੀ, ਇਹ ਤਿੰਨ ਬ੍ਰਾਂਡ ਆ।
ਹੂੰ
ਜੇ ਕੋਈ ਕਸਟਮਰ ਚਾਹਵੇ ਮੈਂ ਆਪਣੀ ਕੋਈ ਕਹਿ ਦਿੰਦਾ ਆਲਟੋ ਨੂੰ ਮੈਂ ਪੰਦਰਾਂ ਇੰਚੀ ਪਾਉਣਾ ਭਾਜੀ, ਉਹਦੇ ਲਈ ਵੀ ਬਕਾਇਦਾ ਭਾਜੀ ਟਾਇਰ ਆਉਂਦਾ ਜਿਹੜਾ ਗੱਡੀ ਨੂੰ ਕੋਈ ਐਡਜਸਟਮੈਂਟ ਕਰਨ ਦੀ ਲੋੜ ਨਹੀਂ ਬਾਈ।
ਹੂੰ ਹੂੰ ਅੱਛਾ,
ਇਹ ਇੱਦਾਂ ਹੀ ਫਿੱਟ ਹੋਊਗਾ ਬਾਈ, ਸਿੱਧਾ ਫਿੱਟ ਹੋਊਗਾ
ਸਿੱਧਾ ਹੀ ਉਹ ਆਪਣੇ ਦਿਲ 'ਚ ਵਿਚਾਰ ਹੁੰਦੀ ਨਾ ਵੀ ਉਸੇ ਰਿਮ ਤੇ ਹੀ।
ਵੀ। ਹਾਂ, ਉਸੇ ਰਿਮ 'ਤੇ ਜਾਂ ਕਹਿ ਦਿੰਦਾ ਵੀ ਪੰਦਰਾਂ ਇੰਚ ਜਦੋਂ ਆਪਾਂ ਪਾਈਦਾ ਆਲਟੋ ਨੂੰ, ਉਹ ਆਪਾਂ ਨੂੰ ਥੋੜ੍ਹੀ ਜਿਹੀ ਸੈਟਿੰਗ ਕਰਨੀ ਪੈਂਦੀ।
ਹੂੰ
ਇਹ ਉਹ ਟਾਇਰ ਨਿਗਾ, ਇਹ ਸਿੱਧੇ ਫਿੱਟ ਹੋਣ ਵਾਲਾ ਬਾਈ।
ਯਾਰ ਇੱਕ ਟਾਇਰ ਚਾਈਨਾ ਦੇ ਵੀ ਆਪਾਂ ਬੜੇ ਸੁਣੇ ਆ, ਆਪਾਂ ਵੇਚਦੇ ਆ ਕਿ ਨਹੀਂ?
ਭਾਜੀ ਮੈਂ ਸੋਲਾਂ ਤੇਰਾਂ ਬਾਰਾਂ ਤੋਂ ਲੈ ਕੇ ਸੋਲਾਂ ਤੱਕ ਰੱਖਿਆ ਜੇ ਕੇ ਸੀਏਟ ਜ਼ਿਆਦਾ ਕਹਿ ਲਏ।
ਹੂੰ
ਉਸ ਤੋਂ ਬਾਅਦ ਮੈਂ ਸਾਰਾ ਚਾਈਨੀਜ਼ ਕੀਤਾ ਭਾਜੀ। ਚਾਈਨੀਜ਼ ਵੀ ਉਹ ਨਿਗਾ ਬਾਈ ਵੀ ਦੇਖੋ ਟਾਇਰ ਮਾੜਾ ਟਾਇਰ ਨਿਗਾ ਮੇਰੇ ਕੋਲ, ਕੈਂਡਾ, ਸੈਲੂਨ, ਕੰਪੋਜ਼ਰ, ਹੈਦਾ, ਇਹ ਭਾਜੀ ਇਸ ਇਹ ਉਸ ਟਾਈਮ ਟੌਪ ਦੇ ਆ।
ਓਕੇ। ਹੂੰ ਹੰਡਣ ਸਾਰ।
ਮੈਂ ਮੇਰੀ ਚੈੱਕ ਕਰ ਸਕਦੇ ਬੀ ਐਮ ਡਬਲਯੂ ਨੂੰ ਮੈਂ ਟਾਇਰ ਪਾਏ ਆ ਇੱਕ ਦਿਨ, ਹਜੇ ਦੋ ਦਿਨ ਹੀ ਹੋਏ ਸੀ ਮੇਰੇ ਕੰਮ ਓਪਨਿੰਗ ਨੂੰ।
ਹੂੰ
ਬੰਦਾ ਬਕਾਇਦਾ ਮੇਰੇ ਕੋਲ ਟਾਇਰ ਲੈਣਾ ਸੀ ਵੀ ਮੈਂ ਹੈਦਾ ਦਾ ਟਾਇਰ ਪਾਉਣਾ ਬਾਈ ਬੀ ਐਮ ਡਬਲਯੂ ਨੂੰ, ਠੀਕ ਆ।
ਅੱਛਾ, ਬੀ ਐਮ ਡਬਲਿਊ ਨੂੰ।
ਹੁਣ ਕਹਿ ਦੇਣਾ ਵੀ ਚਾਈਨੀਜ਼ ਟਾਇਰ ਨਹੀਂ ਫਿੱਟ ਕਰਨਾ, ਪਰ ਉਹ ਬਕਾਇਦਾ ਕਹਿੰਦਾ ਸੀ ਮੈਂ ਪਾਉਣਾ ਹੀ ਹੈਦਾ।
ਹੂੰ
ਮੈਂ ਕਿਹਾ ਮੇਰੇ ਤੋਂ ਪਿਆ ਹੀ ਹੈਦਾ ਆ ਬਾਈ, ਆਪਾਂ ਪਾਈ ਦਾ ਹੀ ਉਹ ਆ।
ਹੂੰ ਸਵਾਦ ਵਾਲੀ ਗੱਲ ਆ ਗਈ। ਤੇ ਮੇਰਾ ਵੀ ਨਾ ਰੇਟ ਦਾ ਵੀ ਥੋੜਾ ਡਾਊਟ ਕਲੀਅਰ ਉਹਨਾਂ ਨੂੰ ਆ ਜਾ ਇੱਧਰ, ਵੀਰਾਂ ਨੂੰ ਆ ਵੀ ਦਿਖਾ ਦਈਏ ਰਾਊਟ ਰੇਟ ਦਾ। ਤੈਨੂੰ ਮੈਂ ਤਾਂ ਪੁੱਛਿਆ, ਵੀਰ ਭਰਾ ਐ ਨਾ ਕਹਿਣ ਵੀ ਇਹਨੇ ਨਵਾਂ ਕੰਮ ਕੀਤਾ ਤੇ ਪਤਾ ਨਹੀਂ ਕਿੰਨੇ ਕੁ ਫੱਟੇ ਚੱਕਣਗੇ।
ਹਾਂ ਵੀ ਲੋਕੀ ਨਵੇਂ ਨਵੇਂ ਆਉਣੇ ਆ ਤੇ ਕਹਿੰਦੇ ਹੁੰਦੇ ਵੀ ਹੁਣ ਹੁਣ ਵੱਟ ਲਓ ਜਿੰਨਾ ਵੱਟ ਹੁੰਦਾ,
ਹਾਂ, ਮੈਂ ਇੱਕ ਗੱਲ ਹੋਰ ਦੱਸਦਾ, ਇਹ ਐਡ ਵਾਲਾ ਹਿਸਾਬ ਕਿਤਾਬ ਨਹੀਂ, ਮੈਂ ਸ਼ੁਰੂ 'ਚ ਹੀ ਜਿਹੜੀ ਗੱਲ ਕੀਤੀ ਹੈ, ਛੋਟਾ ਭਰਾ ਹੈ, ਕੰਨੋਂ ਫੜ ਸਕਦੇ ਹੋ ਤੇ ਕੰਨੋਂ ਹੀ ਫੜਿਆ ਅੱਜ ਇਹਨੂੰ।
ਜਦੋਂ ਮਰਜ਼ੀ। ਹਾਂਜੀ
ਸਿੱਧੀ ਜੀ ਗੱਲ ਹੈ, ਕੋਈ ਐਡ ਊਡ ਨਾ ਸਮਝੇ, ਸਾਡਾ ਘਰ ਵਾਲਾ ਹਿਸਾਬ ਕਿਤਾਬ ਸੌਦਾ ਸਿੱਧਾ ਹੈ।
ਹਾਂਜੀ
ਤੇ ਮੇਰੇ ਵੀਰਾਂ ਨੂੰ ਰੇਟ ਦਾ ਵੀ ਦੱਸ ਵੀ ਆਪਾਂ ਨੂੰ ਮਾਰਕੀਟ ਨਾਲੋਂ, ਸਿੱਧੀ ਜੀ ਗੱਲ ਮੈਂ ਤੈਨੂੰ ਦੱਸਾਂ, ਵੀਰ ਭਰਾ ਪਤਾ ਕਰਕੇ ਆਉਣ
ਹਾਂ, ਟਰਾਈ ਕਰਕੇ ਆ ਜਾਣ ਭਾਜੀ।
ਤੂੰ ਘੱਟ ਲਾਏਗਾ,
ਮੈਂ ਇੰਨਾ ਕਹਿ ਸਕਦਾ, ਮੈਂ ਇੰਨਾ ਕਹਿ ਸਕਦਾ ਵੀ ਭਾਵੇਂ ਬਾਈ ਸੌ ਰੁਪਈਆ ਸਸਤਾ ਪਾਊ ਪਾਊਂਗਾ ਸਸਤਾ ਸਸਤਾ ਹੋਊਗਾ, ਕਿਉਂਕਿ ਦੋ ਹਫ਼ਤੇ ਵਿੱਚ ਹੀ ਭਾਜੀ ਕੋਈ ਵੀ ਦੁਕਾਨਦਾਰ ਨਵੀਂ ਦੁਕਾਨਦਾਰੀ 'ਚ ਕੋਈ ਵੀ ਇੰਨਾ ਲੋਏ ਵੀ ਨਹੀਂ ਵੇਚਦਾ, ਇੰਨਾ ਟਾਇਰ ਨਹੀਂ ਵੇਚਦਾ ਬਾਈ, ਠੀਕ ਆ।
ਸਸਤਾ ਹੋਊ ਨਾ। ਹੂੰ ਹੂੰ
ਆਪਾਂ ਅੱਠ ਤੋਂ ਦਸ ਗੱਡੀਆਂ ਫਿੱਟ ਕਰ ਚੁੱਕੇ ਹਾਂ ਤੇ ਹਜੇ ਜਿਹੜੀਆਂ ਆਈ ਜਾਂਦੀਆਂ ਉਹ ਵੱਖਰੀਆਂ।
ਵੈਰੀ ਗੁੱਡ।
ਹੁਣ ਵੀਰ ਉਹ ਭਾਜੀ ਹੁਣੀ ਬੈਠੇ ਸਪੈਸ਼ਲ ਆਏ ਆ ਨਿਹਾਲੂਵਾਲ ਤੋਂ ਟਾਇਰ ਚੇਂਜ ਕਰਾਉਣ ਸਿਰਫ।
ਹੂੰ
ਹਾਂਜੀ, ਜੰਮੂ ਤੋਂ ਗੱਡੀ ਬਾਈ, ਜੰਮੂ ਤੋਂ ਗੱਡੀ ਆਈ ਆਪਣੇ ਕੋਲ ਬਕਾਇਦਾ, ਠੀਕ ਆ।
ਸਵਾਦ ਵੀ ਤਾਂ ਹੀ ਆਉਂਦਾ ਵੀਰੇ। ਜੰਮੂ ਤੋਂ ਆਪਣੇ ਕੋਲੇ, ਬੱਲੇ ਬੱਲੇ, ਫਿਰ ਤਾਂ ਵਾਹਿਗੁਰੂ ਦੀ ਪੂਰੀ।
ਕਰਤਾਰਪੁਰ ਤੋਂ ਪਰਸੋਂ ਗੱਡੀ ਆਪਾਂ ਫਿੱਟ ਕੀਤੀ ਆ, ਕਰਤਾਰਪੁਰ ਤੋਂ ਸਪੈਸ਼ਲ ਇੰਸਟਾਗ੍ਰਾਮ ਗਰੁੱਪ ਬਾਈ ਹੁਣਾਂ ਦਾ ਦੇਖ ਕੇ ਆਪਣੇ ਕੋਲ ਬਕਾਇਦਾ ਆਏ ਸੀ ਰਾਤ ਨੂੰ।
ਹੂੰ
ਉਹਨਾਂ ਦੇ ਕਰਕੇ ਸਿਰਫ ਗਿਆਰਾਂ ਵਜੇ ਕੇ ਕਰਕੇ ਸਾਨੂੰ ਅਸੀਂ ਰੁਕੇ ਆ ਇੱਥੇ ਸ਼ੌਪ ਤੇ। ਜੇ ਕੋਈ ਕਸਟਮਰ ਕਹਿੰਦਾ ਵੀ ਮੈਂ ਦੂਰ ਤੋਂ ਆਉਣਾ, ਰੁਕ ਜਾਓ, ਇੱਕ ਦਿਨ ਸਾਢੇ ਬਾਰਾਂ ਵਜੇ ਗੱਡੀ ਇੱਕ ਕਸਟਮਰ ਦੀ ਕਲੀਅਰ ਕਰਕੇ ਗਏ ਅਸੀਂ, ਕਰਕੇ ਜਾਣਾ ਬਸ ਬਣਦਾ ਆ ਬਾਈ।
ਹੂੰ ਹੂੰ ਬਣਦਾ ਵੀ ਪਹਿਲਾਂ ਕਸਟਮਰ ਆਪਾਂ ਆਪ ਤਾਂ ਹੁਣ ਛੱਡ ਦਈਏ ਨਾ।
ਫੇਰ ਬਾ ਆਪ ਖੱਟ ਲਿਆ ਭਾਜੀ ਜੋ ਖੱਟਣਾ ਹੀ ਜ਼ਿੰਦਗੀ ਵਿੱਚ, ਹੁਣ ਤਾਂ ਸਿਰਫ ਕੰਮ ਲਿਖੇ ਹੀ ਆ ਬਾਈ ਸਾਰਾ ਕੁਛ।
ਹੂੰ ਕਿਉਂਕਿ ਜਦੋਂ ਕੰਮ ਕਰ ਲਏ।
ਹਾਂ, ਨਹੀਂ, ਪਹਿਲਾਂ ਤਾਂ ਕੰਮ ਤੇ ਹੀ ਸੀਗੇ।
ਆ ਟੀ-ਸ਼ਰਟ ਵੀ ਹੋਣੀ ਪਵਾਈ ਇਹਨੂੰ। ਮੈਂ ਸ਼ਾਇਦ ਸ਼ਾਰਟ ਵਿੱਚ ਐਡ ਕਰੂੰਗਾ, ਮੈਂ ਉੱਥੇ ਲਿਆ ਸੀ ਜਦੋਂ ਇਹ ਟਾਇਰ ਚੇਂਜ ਕਰਦਾ ਪਿਆ ਸੀ ਨਾ, ਮੈਂ ਸ਼ਾਰਟ ਲਿਆ ਸੀਗਾ।
ਹਾਂ, ਕੰਮ ਆਪ ਕਰੀਦਾ ਬਾਈ। ਮੈਂ ਇਹ ਗੱਲ ਕਹਿਣਾ ਵੀ ਜਿੰਨਾ ਕੋਈ ਵੀ ਮਾਲਕ ਆ, ਜਿੰਨਾ ਆਪ ਕਰਕੇ ਖਾਓਗੇ ਨਾ ਭਾਜੀ, ਉਹਦਾ ਸਵਾਦ ਆ।
ਹੂੰ
ਛੇ ਸਾਲ ਕੀਤਾ ਆ ਕੰਮ, ਤਾਂ ਮੇਰੇ ਬਾਰੇ ਮਾਰਕੀਟ ਸਾਰੀ ਜਾਣਦੀ ਆ ਵੀ ਮੈਂ ਖੁਦ ਕੰਮ ਕਰਦਾ, ਅਲਾਈਨਮੈਂਟ, ਬੈਲਸਿੰਗ, ਫਿਟਿੰਗ ਸਾਰਾ ਕੁਝ ਮੈਂ ਖੁਦ ਕਰਦਾ, ਡੀਲਿੰਗ ਵੀ ਕਰਨੀ ਆਪ ਹੀ।
ਐਕਸਪੀਰੀਅੰਸ। ਪਹਿਲਾਂ ਆਪਾਂ ਕਹਿ ਦਿੰਦੇ ਆ ਜੱਟਾਂ ਦੇ ਪੁੱਤ ਕਹੀ ਨਾ ਵੀ ਹੱਥ ਹੱਡ ਹਰਾਮੀ ਹੋ ਜਾਂਦੀ ਵੀ ਕੰਮ ਨਹੀਂ ਕਰਦੇ।
ਹੂੰ
ਇਹ ਮੇਰੇ ਭਰਾ ਕੋਲੇ ਛੇ ਸਾਲ ਦਾ ਐਕਸਪੀਰੀਅੰਸ ਆ। ਪਹਿਲਾਂ ਛੇ ਸਾਲ ਇਹਨੇ ਸਿੱਖਿਆ, ਇਦਾਂ ਨਹੀਂ ਹੈਗਾ ਵੀ ਬਾਪੂ ਤੋਂ ਲਏ ਪੈਸੇ ਤਾਂ ਸਿੱਧਾ ਖੋਲਤਾ ਸ਼ੋਰੂਮ ਨਾ।
ਨਾ,
ਪਹਿਲਾਂ ਇਹਨੇ ਆਪਾ ਉਹਦੇ ਚ ਲਾਇਆ, ਛੇ ਸਾਲ ਲਾਏ ਸੀ ਨਾ ਪੂਰਾ ਤਜਰਬਾ,
ਛੇ ਸਾਲ, ਛੇ ਸਾਲ ਬਾਈ ਲਾਏ ਪੂਰੇ ਪੂਰੇ ਛੇ, ਪੂਰਾ ਤਜਰਬਾ ਬਾਈ ਯਾਰ।
ਕੱਲੀ ਕੱਲੀ ਚੀਜ਼
ਗੱਡੀ ਕੋਈ ਜਿਹੜੀ ਨਹੀਂ ਸੂਤ ਕੇ ਤੋਂ ਆਉਂਦੀ, ਅਲਾਈਨਮੈਂਟ ਬੈਲਸਿੰਗ ਆਪਾਂ ਕਰ ਦਈਦੀ ਬਾਈ।
ਕਰ ਦਿੰਦੇ ਆਪਾਂ।
ਬਾਕੀ ਆਪਣੇ ਤੋਂ ਮਸ਼ੀਨ ਹੀ ਬਾਈ ਉਹ ਆ, ਮਸ਼ੀਨ ਚੱਲਦਾ।
ਚੱਲ ਮਸ਼ੀਨ ਕੋਲ ਚੱਲਦੇ ਆ, ਜਾ ਆ ਜਾ ਜਗਰੂਪ ਆ ਜਾਓ।
ਮਸ਼ੀਨ ਦੀਆਂ ਵੀ ਖੂਬੀਆਂ ਆਪਾਂ ਦੱਸ ਦਿੰਨੇ ਇੱਕ ਵਾਰ।
ਹਾਂ, ਮਸ਼ੀਨ ਵੀ ਨਾ ਤੁਹਾਨੂੰ ਦੱਸੀ ਹੈ ਨਾ, ਜਿਹੜਾ ਕੋਕੇ ਇਹ ਗੱਡੀ ਫਿਰਦਾ ਨਾ ਪਤੰਦਰ।
ਹਾਂ, ਬਾਕੀ ਆਪਾਂ ਤਾਂ ਵੱਡਾ ਭਰਾ ਵੀ ਬਾਹਰੋਂ ਸੱਦ ਕੇ ਲਾ ਲਿਆ ਨਾਲ ਕੰਮ ਤੇ।
ਅੱਛਾ, ਵੈਰੀ ਗੁੱਡ।
ਹਾਂ ਹਾਂ, ਉਹ ਆਇਆ ਬਾਹਰੋਂ ਬਾਰਾਂ ਸਾਲਾਂ ਬਾਅਦ,
ਉਹ ਕਹਿੰਦੇ ਨਾ ਵੀ ਬਾਹਰ ਨੂੰ ਜਾਣਾ, ਅਸੀਂ ਬਾਹਰੋਂ ਇੱਧਰ ਲਿਆਉਣਾ ਹੈ।
ਬਾਹਰੋਂ ਇੱਧਰ ਲਿਆਉਣ ਡੇ ਬੰਦੇ ਆਈਆਂ। ਹਾਂਜੀ, ਆ ਅੱਜ ਬਾਈ ਹੁਣ ਦੋ ਟਾਇਰ ਪਾਏ ਆਪਾਂ।
ਆਹ ਟਾਇਰ ਪਾਏ ਹੋਣੇ ਆ ਨਾ। ਹੂੰ
ਹਾਂਜੀ, ਇਹ ਚਾਈਨੀਜ਼ ਟਾਇਰ ਹੀ ਆਪਾਂ ਫਿੱਟ ਕੀਤਾ ਹੈ, ਚਾਈਨੀਜ਼ ਹੀ ਫਿੱਟ ਕੀਤਾ।
ਇਹ ਵੀ ਚਾਈਨੀਜ਼ ਆ। ਚਾਈਨੀਜ਼ ਦਾ ਮਤਲਬ ਕੀ ਹੁੰਦਾ, ਸਸਤੇ ਹੁੰਦੇ ਆ?
ਸਸਤਾ ਨਹੀਂ ਬਾਈ, ਦੇਖੋ ਇਹਦੇ ਵਿੱਚ ਜੇ ਸੀਏਟ ਲੈ ਕੇ ਚੱਲੀਏ ਆਪਾਂ ਬਾਰਾਂ ਤੋਂ ਤੇਰਾਂ ਹਜ਼ਾਰ ਰੁਪਏ ਦਾ ਆ, ਤੇ ਇਹ ਬਾਈ ਛੇ ਹਜ਼ਾਰ ਦਾ, ਪਚਵੰਜਾ ਸੌ ਦਾ, ਬਵੰਜਾ ਸੌ ਦਾ, ਅੱਧ ਰੇਟ ਚ ਆ ਜਾਂਦਾ।
ਓਕੇ, ਅੱਧ ਰੇਟ 'ਚ ਹੀ ਆ ਗਿਆ,
ਚੱਲਣੇ ਸੇਮ ਹੀ ਆ ਬਾਈ, ਸੇਮ ਹੀ ਚੱਲਣੇ।
ਸੇਮ ਹੀ ਆ
ਮਤਲਬ ਆਪਾਂ ਇਹਨੂੰ ਚਾਈਨੀਜ਼ ਦਾ ਸੀਏਟ ਕਹਿ ਸਕਦੇ ਹਾਂ ਭਾਜੀ, ਚਾਈਨੀਜ਼ ਦਾ ਸੀਏਟ ਕਹਿ ਸਕਦੇ ਆ।
ਚਾਈਨੀਜ਼ ਦਾ ਸੀਐਟ। ਯਾਰ ਅੱਧ ਰੇਟ ਆ ਗਿਆ, ਆਪਾਂ ਨੂੰ ਹੋਰ ਕੀ ਚਾਹੀਦਾ।
ਹੋਰ ਕੀ ਚਾਹੀਦਾ? ਕਸਟਮਰ ਕਹਿੰਦਾ ਸ਼ੌਂਕ ਪੂਰਾ ਕਰਨਾ ਭਾਜੀ।
ਬਹੁਤ ਸੋਹਣੇ ਲੱਗਦੇ ਆ, ਵਿਖਾਈ ਜਗਰੂ। ਲੈ ਦੱਸ, ਆ ਟਾਇਰ 'ਚ ਕੀ ਕਮੀ ਹੈ ਯਾਰ? ਪੂਰੀ ਗੁੱਲੀ ਆ, ਸਾਰਾ ਕੁਝ ਓਕੇ ਆ, ਨਵਾਂ ਟਾਇਰ ਆ। ਅੱਧ ਰੇਟ ਦੇ ਵਿੱਚ ਮੈਂ ਕਹਿੰਦਾ ਵੀ ਜੇ ਸੌ ਚੋਂ ਸੱਤਰ ਪਰਸੈਂਟ ਵੀ ਚੱਲ ਜੇ ਤਾਂ ਵੀ ਬੱਲੇ ਬੱਲੇ ਆ।
ਹੁਣ ਮੈਂ ਜੇ ਆਪਾਂ ਉਹ ਤੋਲਣ ਵਾਲੀ ਗੱਲ ਕਰਦੇ, ਅੱਜ ਮੈਂ ਇੱਕ ਬੰਦੇ ਦੀ ਵੀਡੀਓ ਦੇਖੀ ਬਾਈ, ਕਹਿੰਦਾ ਬਾਈ ਹਜ਼ਾਰ ਰੁਪਏ 'ਚ ਬਾਈ ਬਾਈ ਇੰਚੀ ਟਾਇਰ ਅਲੋਏ ਵੀਲ ਲੈ ਜਾਓ।
ਹੂੰ ਹੂੰ
ਜਦੋਂ ਵੀਡੀਓ the and ਦੇਖਿਆ, ਉਹਨੇ ਬਾਈ ਹਜ਼ਾਰ ਰੁਪਈਆ ਦਿੱਤਾ, ਕਹਿੰਦਾ ਇਹ ਤੇਰੀ ਇੱਕ ਅਲੋਏ ਵੀਲ ਤੇ ਇੱਕ ਟਾਇਰ ਦੀ ਸਾਈ ਆ ਗਈ।
ਚੱਕ
ਗੱਲ ਤਾਂ ਉੱਥੇ ਹੀ ਆ ਜਾਣੀ ਬਾਈ। ਮੈਨੂੰ ਵੀ ਲੱਗਾ, ਮੈਂ ਕਿਹਾ ਸ਼ਾਇਦ ਵੀ ਉਹ ਕਹਿੰਦਾ ਵੀ ਖਰਿਆ ਵੀ ਤਾਂ ਬਾਈ ਹਜ਼ਾਰ ਚ ਹਾਂ ਚਾਰੇ ਲੈ ਜਾਓ।
ਬਾਈ ਹਜ਼ਾਰ ਚ ਚਾਰੇ ਲੈ ਜਾਓ। ਉਹ ਵੀਡੀਓ ਚਲਾਉਣ ਲਈ ਬਹੁਤ ਕੁਛ ਹੈ ਨਾ,
ਬਹੁਤ ਕੁਛ ਕਰਨਾ ਪੈਂਦਾ, ਪਰ ਆਪਾਂ ਇਹ ਨਹੀਂ ਭਾਜੀ ਓਲਾ ਨਹੀਂ ਕਿਸੇ ਚੀਜ਼ ਦਾ, ਆਪਾਂ ਦੱਸ ਕੇ ਕੰਮ ਕਰੀਦਾ, ਦੱਸ ਕੇ ਕਰਾਂਗੇ ਉਹ।
ਉਹ ਸ਼ਾਰਟ ਟਾਈਮ ਲਈ ਹੁੰਦਾ।
ਹਾਂ
ਜਿਹੜਾ ਤੁਹਾਡਾ ਫੇਸ ਵੈਲਿਊ ਨਾ, ਹੁਣ ਆਪਣੀ ਕੋਈ ਵੀਡੀਓ ਦੀ ਇੱਕ ਰੀਲ ਦੋ ਰੀਲਾਂ ਵੇਖਣਗੇ, ਉਹ ਸਾਰੀ ਦੇਖ ਕੇ ਕਹੂਗਾ ਵੀ ਬਾਈ ਨੇ ਜੋ ਪਹਿਲੀ ਚ ਕਿਹਾ ਸੀ ਸੱਚ ਹੀ ਕਿਹਾ ਸੀ,
ਹੂੰ ਸੱਚ ਹੀ, ਹਾਂਜੀ, ਉਹ ਦੇਖ ਸਕਦੇ ਆ ਲੋਕੀ, ਉਹ ਚੀਜ਼ ਦੇਖ ਸਕਦੇ।
ਆਪਾਂ ਕੁਛ ਫੇਕ ਤਾਂ ਨਹੀਂ ਨਾ।
ਨਹੀਂ ਆਪਣਾ ਭਾਜੀ ਕੋਈ ਫੇਕ ਨਹੀਂ ਕੰਮ, ਕੋਈ ਕੁਛ ਨਹੀਂ।
ਹਾਂ, ਆਹ ਮਸ਼ੀਨ ਆ ਵੀਰ ਜਿਹੜੀ ਕਹਿੰਦਾ ਹੰਟਰ ਦੀ,
ਇਹ ਹੰਟਰ ਕੰਪਨੀ ਦੀ ਆ ਬਾਈ।
ਇਹਦੇ ਵੀਰੇ ਦੂਜੇ ਨਾਲੋਂ ਜਿੰਨਾ ਕੁ ਮੈਂ ਦੇਖਦਾ ਪਿਆ, ਇੱਕ ਤੇ ਇਹਦਾ ਆਹ ਸਾਰਾ ਕੁਛ ਜਿਹੜਾ ਮੈਂ ਤੁਹਾਨੂੰ ਆਉਂਦੇ ਪੁੱਛਿਆ ਸੀ ਵੀ ਸੇਵ ਰੱਖਦੀ ਆ ਇਹ ਸਾਰਾ।
ਹਾਂਜੀ ਹਾਂ, ਇਹ ਡਾਟਾ ਸੇਵ ਕਰ ਲੈਂਦੀ ਭਾਜੀ। ਜਦੋਂ ਇਹ ਨੈਕਸਟ ਟਾਈਮ ਗੱਡੀ ਆਉਣੀ ਹੈ ਨਾ, ਇਹ ਸਿਰਫ ਅਸੀਂ ਇੱਥੇ ਲਿਆ ਕੇ ਲਾ ਕੇ ਤੇ ਇਹਦੇ ਆਪਾਂ ਕਲਿੱਪਰ ਲਾਉਣੇ ਬਸ।
ਹਾਂ, ਇਹਨੇ ਡਾਟਾ ਆਪੇ ਚੱਕ ਲੈਣਾ।
ਇਹਨੇ ਗੱਡੀ ਉੱਥੇ ਲੈ ਆਉਣੀ ਵੀ ਤੁਸੀਂ ਇਹਦੀ ਅਲਾਈਨਮੈਂਟ ਕਰੋ, ਹੁਣ ਫਰੰਟ ਤੇ ਤੋਰੋ, ਇਹਨੂੰ ਅਲਾਈਨਮੈਂਟ ਕਰੋ ਬਸ।
ਹੂੰ,
ਸਾਰਾ ਡਾਟਾ ਬਾਈ ਹੁਣਾਂ ਦਾ ਸੇਵ ਆ ਵਿੱਚ, ਗੱਡੀ ਸੇਵ ਹੋ ਗਈ ਆ, ਭਾਵੇਂ ਦਸ ਸਾਲ ਬਾਅਦ ਆਵੇ ਡਾਟਾ ਇਹਦੇ ਵਿੱਚ ਆ, ਵਿੱਚ ਰਹੂਗਾ ਇਹਦੇ।
ਓਕੇ, ਵਿੱਚ ਇੰਨਾ ਡਾਟਾ ਸਟੋਰ ਕਰ ਲੂਗੀ?
ਨਹੀਂ ਕਰਦੀ ਬਾਈ, ਆ ਥੱਲੇ ਲੱਗਾ ਸਿਸਟਮ ਇਹਦੇ।
ਓਕੇ, ਇਹ ਸਾਰਾ ਡਾਟਾ ਇਹਦੇ ਸਟੋਰ ਕਰੀ ਜਾਊਗੀ।
ਹਾਂਜੀ ਹਾਂਜੀ, ਪ੍ਰਿੰਟਰ ਲੱਗਾ ਆ ਬਾਈ ਨਾਲ, ਪ੍ਰਿੰਟ ਥ੍ਰੀ ਡੀ ਪ੍ਰਿੰਟ ਕੱਢ ਕੇ ਦਿੰਨੇ ਆ ਆਪਾਂ ਨਾਲ ਅਲਾਈਨਮੈਂਟ ਦਾ।
Very good.
ਜਿਹੜੀ ਚੀਜ਼ ਇਹਦੇ ਵਿੱਚ ਦਿੱਕਤ ਹੈ, ਇਹਨੇ ਉਹਦੇ ਉੱਤੇ ਰੌਂਡ ਮਾਰ ਦੇਣਾ ਬਾਈ। ਜੇ ਸਸਪੈਂਸ਼ਨ 'ਚ ਵੀ ਕੋਈ ਪ੍ਰੋਬਲਮ, ਇਹਨੇ ਰੌਂਡ ਮਾਰ ਦੇਣਾ ਵੀ ਤੁਹਾਡੀ ਸਸਪੈਂਸ਼ਨ ਹੋਣ ਵਾਲੀ ਹੈ ਗੱਡੀ।
ਅੱਛਾ, ਵੀ ਆਹ ਚੀਜ਼ ਵੀ ਜੇ ਕੋਈ ਬਾਹਲੀ ਚੀਜ਼ ਖਰਾਬ ਆ ਵੀ ਉਹਨੇ,
ਹਾਂਜੀ, ਜੇ ਇਹਦੇ ਵਿੱਚ ਤੁਸੀਂ ਅਲਾਈਨਮੈਂਟ ਨਹੀਂ ਓਕੇ ਕੀਤੀ, ਇਹਨੇ ਅਗਲਾ ਸਟੈਪ ਨਹੀਂ ਲੈਣਾ ਮਸ਼ੀਨ ਨੇ।
ਹੂੰ, ਜੋ ਮਰਜ਼ੀ ਟੱਕਰਾਂ ਮਾਰੀ ਜਾਓ।
ਪਹਿਲਾਂ ਆਪਣੀ ਰਾਡ ਓਕੇ ਕਰੋ, ਹਾਂ, ਫੇਰ ਅਲਾਈਨਮੈਂਟ ਕਰਨੀ।
ਹਾਂ,
ਤੇ ਬਾਕੀ ਜਿਹੜਾ ਉਹ ਲਾਉਂਦੇ ਆ ਜਿੱਦਾਂ, ਚਲੋ ਮੈਂ ਵੀ ਉਹਨਾਂ ਮਸ਼ੀਨਾਂ ਤੇ ਕੰਮ ਕੀਤਾ, ਉਹ ਜਦੋਂ ਲੋਈ ਵੀਲ ਨੂੰ ਲਾਉਂਦੇ ਕਈ ਵਾਰੀ ਭਾਜੀ ਨਵੇਂ ਲੋਈ ਵੀਲ ਤੇ ਝਰੀਟ ਪੈ ਜਾਂਦੀ।
ਹੂੰ, ਸਕ੍ਰੈਚ ਪੈ ਜਾਂਦਾ।
ਇਹ ਜਿਹੜਾ ਲੱਗਦਾ ਆਪਣਾ, ਇਹ ਆਪਣਾ ਸਿੱਧਾ ਰੈਮ ਨਾਲ ਬਸ
ਹਾਂ, ਚੱਕ,
ਬਸ ਲਓ, ਬਸ ਇੰਨਾ ਹੀ ਕੰਮ, ਕੋਈ ਸਕ੍ਰੈਚ ਨਹੀਂ, ਕੁਛ ਨਹੀਂ ਕਰਦੀ, ਬਸ ਇਦਾਂ ਹੀ ਆ ਇਹਦਾ।
ਕੋਈ ਸਕ੍ਰੈਚ ਨਹੀਂ, ਕੋਈ ਕੁਛ ਨਹੀਂ।
ਚੌਵੀ ਇੰਚੀ ਤੱਕ ਅਲਾਈਨਮੈਂਟ ਕਰਦੀ ਬਾਈ ਇਹ, ਚੌਵੀ ਛੱਬੀ ਇੰਚੀ ਦੀ ਵੀ ਕਰਦੀ ਆ ਬਕਾਇਦਾ।
ਚੌਵੀ ਇੰਚ, ਛੱਬੀ ਇੰਚ ਵੀ।
ਕਈਆਂ ਤੋਂ ਵੀਹ ਤੱਕ ਬਾਈ ਤੱਕ ਆ ਹਰੇਕ ਤੋਂ ਪਿਆ, ਪਰ ਆਪਣੇ ਤੋਂ ਛੱਬੀ ਇੰਚੀ ਤੱਕ ਸਾਰੇ ਕਲਿੱਪਰ ਇਹਦੇ ਛੱਬੀ ਇੰਚੀ ਤੱਕ ਪਏ ਆ।
ਹੂੰ, ਛੱਬੀ ਤਾਂ ਬਹੁਤ ਵੱਡੀ ਗੱਲ ਆ, ਪਤਾ ਨਹੀਂ ਕੋਈ ਟਾਵਾਂ ਹੀ ਹੋਣਾ ਇੱਕ ਅੱਧਾ, ਹਨਾ।
ਹਾਂ ਵੀ ਟਾਵਾਂ ਬਿਰਲਾ ਹੀ ਕਰਦਾ ਬਾਈ। ਹਾਂਜੀ
ਆਹ ਯਾਰ ਤਾਂ ਕੋਕੇ ਜੜੇ ਪਏ ਆ। ਇੱਕ ਚੀਜ਼ ਹੋਰ ਦੱਸੀ, ਜਿਹੜਾ ਕੋਈ ਟਾਇਰ ਮੰਨ ਲਾ ਮੈਂ ਟਾਇਰ ਪਵਾ ਲਏ, ਅਲਾਈਨਮੈਂਟ ਬੈਲੈਂਸਿੰਗ ਦਾ ਪੈਸਿਆਂ ਦਾ?
ਹਾਂਜੀ। ਨਹੀਂ ਦੇਖੋ ਬਾਈ, ਜਿਹੜਾ ਤਾਂ ਕਸਟਮਰ ਆਪਣੇ ਤੋਂ ਅਲਾਈਨਮੈਂਟ ਤੇ ਦੂਜਾ ਟਾਇਰ ਪਾਉਂਦਾ ਜਾਂ ਲੋਈ ਵੀਲ ਪਾਉਂਦਾ, ਉਹ ਤੋਂ ਤਾਂ ਆਪਾਂ ਚਾਰਜ ਨਹੀਂ ਲਈਦੇ।
ਹੂੰ, ਫ੍ਰੀ ਆ
ਹਾਂ, ਜਿਹੜਾ ਤਾਂ ਆਪਣੇ ਤੋਂ ਆਇਆ ਸਪੈਸ਼ਲ ਅਲਾਈਨਮੈਂਟ ਬੈਲੈਂਸਿੰਗ ਕਰਾਉਣ, ਉਹ ਤਾਂ ਮਾਰਕੀਟ ਤੋਂ ਭਾਜੀ ਸੌ ਪੰਜਾਹ ਘੱਟ ਹੀ ਲਈਦਾ ਉਹਦੇ ਵਿੱਚ, ਉਹਦਾ ਵੀ ਘੱਟ ਸਾਢੇ ਚਾਰ ਸੌ ਪੰਜ ਸੌ ਚੱਲਦਾ, ਆਪਾਂ ਸਾਢੇ ਤਿੰਨ ਸੌ ਰੁਪਈਆ ਲਈਦਾ ਭਾਈ।
ਉਹ ਤਾਂ ਫਿਰ। ਅੱਛਾ, ਉਦੋਂ ਵੀ ਘੱਟ ਹੀ ਆ।
ਠੀਕ ਆ।
ਲੈ, ਜੇ ਕਹਿੰਦੇ ਅਲਾਈਨਮੈਂਟ ਵੀ ਕਰਾਉਣੀ ਨਾ, ਮੈਂ ਨਾ ਵੀਰ ਦਾ ਨੰਬਰ ਹਰੇਕ ਉੱਤੇ ਦਊਂਗਾ, ਤੁਸੀਂ ਪੁੱਛ ਲਿਓ, ਐਡਰੈਸ ਪੁੱਛਣਾ ਐਡਰੈਸ ਪੁੱਛ ਲਿਓ। ਮੈਂ ਪਿੱਛੇ ਹੋ ਕੇ ਵੀਰ ਦਾ ਨਾ ਉਹ ਵੀ ਦਿਖਾ ਦੇਣਾ ਤੁਹਾਨੂੰ। ਇਹ ਆਪਣਾ ਐਡਰੈਸ ਨਕੋਦਰ ਆ ਨਾ ਖਾਸ।
ਨਕੋਦਰ ਹਾਂਜੀ, near to Goyal Hyundai agency, Nakodar ਤੋਂ ਜਲੰਧਰ ਰੋਡ।
ਹਾਂ, ਨਾਲ ਨਾਲ ਆਪਣੀ ਹੰਡਾਈ ਦੀ ਏਜੰਸੀ ਹੈਗੀ। ਆਹ ਵੀਰ ਦਾ ਹਿਸਾਬ ਕਿਤਾਬ, ਵੈਸੇ ਤਾਂ ਮੈਂ ਸਟੋਰੀਆਂ ਜਗਰੂਪ ਨੇ ਸਭ ਕੁਝ ਪਾਇਆ ਹੀ ਸੀਗਾ, ਤੁਹਾਨੂੰ ਸਭ ਕੁਝ ਪਤਾ ਲੱਗ ਹੀ ਜਾਣਾ।
ਹਾਂਜੀ,
ਰੋਡ ਦੇ ਉੱਪਰ ਹੀ ਜਦੋਂ ਆਪਾਂ ਜਲੰਧਰ ਨੂੰ ਜਾਂਦੇ ਹਾਂ,
ਜਲੰਧਰ ਨੂੰ ਜਾਂਦੇ ਆ, ਉਸ ਰੋਡ ਦੇ ਉੱਪਰ ਹੀ ਆ
ਹਾਂ, ਨਕੋਦਰ ਤੋਂ ਜਲੰਧਰ ਨੂੰ ਜਦੋਂ ਆਪਾਂ ਜਾਂਦੇ ਹਾਂ, ਹੰਡਾਈ ਦੀ ਏਜੰਸੀ ਦੇ ਨਾਲ।
ਜਲੰਧਰ ਰੋਡ।
ਵੈਸੇ ਬਹੁਤ ਵੱਡਾ ਬਾਬੇ ਦੀ ਮਿਹਰ ਨਾਲ ਸ਼ੋਰੂਮ ਆ, ਤੁਹਾਨੂੰ ਦੂਰੋਂ ਹੀ ਦਿਖ ਜਾਣਾ, ਤੇ ਬਣਿਆ ਵੀ ਬਹੁਤ ਸੋਹਣਾ।
ਹਾਂਜੀ
ਇਹ ਵੀ ਤੁਸੀਂ ਜਦੋਂ ਇੱਥੋਂ ਐ ਅੰਦਰ ਐਂਟਰ ਕਰੋਗੇ ਨਾ, ਆਜੋ, ਇੱਥੋਂ ਸਟਾਰਟ ਕਰ ਲਿਓ। ਕੋਈ ਵੀ ਚੀਜ਼ ਆ ਆਪਣੇ, ਬੈਲੈਂਸਿੰਗ ਹੋ ਗਈ, ਅਲਾਈਨਮੈਂਟ ਹੋ ਗਈ।
ਮੈਂ ਉਹਦੀ ਵੀ ਬਾਈ ਤੁਹਾਨੂੰ ਇੱਕ ਖੂਬੀ ਦੱਸ ਦਿੰਦਾ ਆ। ਚਲੋ ਉਹ ਚੀਜ਼ ਦਾ ਲੋਕਾਂ ਨੂੰ ਪਤਾ ਨਹੀਂਗਾ ਭਾਜੀ ਉਸ ਚੀਜ਼ ਦਾ।
ਹਾਂਜੀ, ਇਹ ਓਕੇ।
ਤੁਹਾਨੂੰ ਮੈਂ ਲੋਏ ਵੀ ਲੈ ਕੇ ਲਿਆਉਣਾ, ਉਹਦੀ ਚੀਜ਼ ਦੱਸਦਾ ਵੀ ਉਹ ਕਰਦੀ ਕੀ ਆ ਬਾਈ।
ਹਾਂਜੀ ਹਾਂਜੀ ਵੀਰੇ, ਲਿਓ। ਮੈਂ ਤੁਹਾਨੂੰ ਦੱਸਿਆ ਨਾ, ਆਟਿਓਂ ਵਾਲ ਆਪਾਂ ਕੱਢ ਦੇਣੇ ਅੱਜ। ਕੋਈ ਵੀ ਤੁਹਾਡਾ ਡਾਊਟ ਹੋਇਆ, ਕੋਈ ਗੱਲਬਾਤ ਹੋਈ, ਚੱਕ ਦੇਣੇ ਫੱਟੇ,
ਦੇਖੋ ਹਾਂਜੀ,
ਰੋਕੇ ਪੈਂਦੇ। ਹਾਂਜੀ।
ਜਦੋਂ ਇਹਦੇ ਬਾਹਰਲੇ ਪਾਸੇ weight ਲੱਗਦਾ ਨਾ, ਕਈ ਵਾਰੀ ਇੱਥੇ ਲਾ ਦਿੰਦੇ ਆ, ਉਹ ਇੱਧਰ ਦੀ ਦਿਖਦਾ ਆ।
ਹੂੰ ਹਾਂ, ਉਹ ਬੁਰਾ ਲੱਗਦਾ,
ਇਹ ਮਸ਼ੀਨ ਆ, ਜੇ ਆਪਾਂ ਕਹਿੰਦਾ ਤੀਹ ਗ੍ਰਾਮ weight ਲੱਗਣਾ ਨੇ, ਇਹਨੇ ਪੰਦਰਾਂ ਪੰਦਰਾਂ ਗ੍ਰਾਮ ਇਹਨਾਂ ਦੋਨਾਂ ਦੇ ਪਿੱਛੇ ਵੰਡ ਦੇਣਾ ਬਾਈ।
ਇਹ ਬਾਹਰ ਨਹੀਂ ਦਿਖੂਗਾ।
ਬਾਹਰ ਨਹੀਂ ਦਿਖੂਗਾ weight, ਬਾਹਰ ਨਹੀਂ ਦਿਖਣ ਦਿੰਦੀ ਇਹ। ਇਹਨੇ ਪੰਦਰਾਂ ਗ੍ਰਾਮ ਇਹਦੇ ਪਿੱਛੇ ਵੰਡ ਦੇਣਾ, ਪੰਦਰਾਂ ਇਹਦੇ। ਜਿਹੜਾ ਇੱਥੇ ਤੀਹ ਲੱਗਦਾ ਸੀ, ਇਹਨੇ ਪੰਦਰਾਂ ਪੰਦਰਾਂ ਦੋਨਾਂ ਦੇ ਪਿੱਛੇ ਕਰ ਦੇਣਾ, ਤਾਂ ਬਾਹਰੋਂ ਆਪਾਂ ਨੂੰ ਸਿਰਫ ਲੋਏ ਵੀਲ ਦੀ ਲੁੱਕ ਹੀ ਦਿਖੂਗੀ।
ਹੂੰ
ਉਹ ਜਦੋਂ ਇੱਥੇ ਕਈ ਵਾਰੀ ਦੇਖੋ ਨਾ weight ਲੱਗ ਜਾਂਦਾ,
ਉਹ ਬਹੁਤ ਬੁਰਾ ਲੱਗਦਾ, ਆਪਣੇ ਲੋਹੇ ਦਾ ਸਾਰਾ ਕੰਮ ਹੀ ਖਰਾਬ ਹੋ ਜਾਂਦਾ।
ਹਾਂ ਆਹ weight ਲੱਗ ਗਿਆ ਨਾ ਆਪਣਾ,
ਹਾਂ
ਤੇ ਆਹ ਦੇਖੋ ਲੋਏ ਵੀਲ ਦੀ ਲੁੱਕ ਮਰ ਗਈ ਨਾ ਸਾਰੀ, ਉਹ ਸਾਰਾ ਧਿਆਨ ਉੱਥੇ ਹੀ ਜਾਣ ਡਿਆ, ਬਲੈਕ ਉੱਤੇ ਵਾਈਟ ਲੱਗ ਗਿਆ, ਉੱਥੇ ਹੀ ਜਾਂਦਾ ਪਿਆ ਧਿਆਨ।
ਹਾਂ, ਮਰ ਗਈ। ਸਾਰਿਆਂ ਨੂੰ ਛੱਡ ਕੇ ਉੱਥੇ ਹੀ ਜਾਂਦਾ ਪਿਆ,
ਇਹ ਬਸ ਇਸੀ ਖੂਬੀ ਕਰਕੇ ਇਹ ਚੀਜ਼ ਭਾਜੀ ਬਣੀ ਹੈ। ਕੰਪਨੀ ਬ੍ਰਾਂਡ ਬ੍ਰਾਂਡ ਤੇ ਪੈਸਾ ਲਾਇਆ ਬਾਈ।
ਇਸੇ ਕਰਕੇ ਪੈਸੇ ਲਾਏ ਆ। ਹੂੰ,
ਉਹ ਆਪਣੇ ਤੋਂ ਜਿਹੜੀ ਚੇਂਜਰ ਆ, ਉਹ ਛੱਬੀ ਇੰਚੀ ਤੱਕ ਲੋਏ ਵੀਲ ਖੋਲ ਦਿੰਦੀ ਆ। ਮੋਸਟਲੀ ਕਿਸੇ ਤੋਂ ਵੀਹ ਬਾਈ ਬਾਈ ਤੱਕ ਹੀ ਜ਼ਿਆਦਾਤਰ ਹੁੰਦਾ, ਇਹ ਆਪਣਾ ਛੱਬੀ ਇੰਚੀ ਤੱਕ ਪੂਰਾ ਕਲਿੱਪਰ ਖੋਲਦੀ ਆ।
ਵੈਰੀ ਗੁੱਡ। ਹੂੰ ਪੂਰਾ ਕਹਿਣ ਦਾ ਮਤਲਬ ਬਾਬੇ ਦੀ ਮਿਹਰ ਨਾਲ ਇੱਕ ਵਾਰੀ ਐਡਵਾਂਸ।
ਹਾਂ ਵੀ ਹੱਥ ਨਾਲ ਫਿੱਟ ਨਹੀਂ ਕਰਨਾ, ਮਸ਼ੀਨ ਹੀ ਫਿੱਟ ਕਰੂ ਬਾਈ ਸਾਰਾ ਕੁਝ।
ਹੂੰ ਖੋਲਣ ਦਾ, ਕੱਸਣ ਦਾ ਸਭ ਕੁਝ ਵੀਰ ਕੋਲੇ ਹਾਈ ਟੈਕ ਯਾਰ, ਸਾਰਿਆਂ ਦੇ ਬਰਾਬਰ ਹੀ ਆਉਂਦੇ ਆ।
ਹਾਂਜੀ, ਸਭ ਕੁਝ ਇੱਥੇ ਹੀ ਬਾਈ। ਬਾਕੀ ਬਾਈ ਆਪਣੇ ਤੋਂ ਪੁਰਾਣਾ ਵੀ ਹੁੰਦਾ, ਮੈਂ ਤੁਹਾਨੂੰ ਇੱਕ ਪੁਰਾਣਾ ਪੀਸ ਦਿਖਾ ਦਿੰਦਾ ਆਪਣੇ ਤੋਂ।
ਹਾਂਜੀ
ਕਈ ਕਹਿ ਦਿੰਦੇ ਵੀ ਪੁਰਾਣਾ ਇਹਨਾਂ ਨੇ ਤਿਆਰ ਕੀਤਾ ਆ ਜਾਂ ਕੁਝ ਵੀ।
ਹਾਂ।
ਬਾਈ ਮੈਂ ਰਿਪੇਅਰ ਕੀਤਾ ਲੋਈ ਵੀਲ ਵੇਚਦਾ ਹੀ ਨਹੀਂਗਾ ਭਾਜੀ।
ਅੱਛਾ, ਉਹ ਨਹੀਂ ਆਪਾਂ ਵੇਚਣਾ,
ਮੈਂ ਭਾਜੀ ਕੰਡਮ ਕਰਾ ਦੂੰਗਾ, ਸੈੱਟ ਦੂੰਗਾ ਕਿਸੇ ਕਿਸੇ ਭਰਾ ਨੂੰ।
ਪਰ ਉਹ ਸੇਲ ਨਹੀਂ।
ਮੈਂ ਤੁਸੀਂ ਆ ਮੇਰਾ ਪੁਰਾਣੇ ਪੀਸ ਚੈੱਕ ਕਰ ਸਕਦੇ ਆ, ਸੋਲਾਂ ਇੰਚੀ, ਠੀਕ ਆ।
ਮੈਂ ਤਾਂ ਕਿਹਾ ਕਿਤੇ ਇਹ ਵੀ ਨਵੇਂ ਆ ਪਤੰਦਰਾ,
ਮੈਂ ਕਿਹਾ ਦੇਖ ਲਓ ਬਾਈ, ਕਿਸ ਕੋਈ ਵੀ ਸਪੇਸ ਕਿਸੇ ਪੀਸ ਵਿੱਚ ਕੌਣ ਹੋਵੇ ਇੱਥੇ ਲਾ ਕੇ ਸੈੱਟ ਜਿਓ ਬਾਈ।
ਨਨੂੰ ਲਾਗਿਓਂ ਵਿਖਾ ਦਿਓ, ਇਹ ਤਾਂ ਜਮਾਂ ਹੀ ਨਵੇਂ ਵਰਗੇ ਆ ਯਾਰ। ਮੈਂ ਸੋਚੀ ਜਾਂਦਾ ਸੀ ਨਵੇਂ ਆ ਕਿਤੇ। ਵੀਰਾ ਕਹਿੰਦਾ ਪੁਰਾ- ਕਹਿਣ ਦਾ ਮਤਲਬ ਆਪਾਂ ਜਿਹੜਾ ਮਾਲ 'ਚ ਪੁਰਾਣਾ ਵੀ ਲੈਣਾ ਤੇ ਉਹ ਜਾਂਚ ਪਰਖ ਕੇ
ਆਹ ਹਾਂ ਇੱਦਾਂ ਨਹੀਂ ਭਾਜੀ, ਦੇਖੋ ਵੀ ਮੈਂ ਪੁਰਾਣੇ ਦਾ ਰੇਟ ਬਹੁਤ ਚੱਕ ਦੇਵਾਂ ਬਹੁਤ ਵੀ, ਹਾਂ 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 ਮੈਂ ਆਪਣੇ ਨਵੇਂ ਦਾ ਵੀ ਚੱਕਣਾ ਪੈਣਾ ਬਾਈ ਮੈਨੂੰ।
ਬਾਈ ਯਾਰ।
ਆਪਾਂ ਅਗਲੇ ਨੂੰ ਕਹੀਦਾ ਬਾਈ ਤੇਰੇ ਦਾ ਤੇਰੇ ਜਾਇਜ਼ ਲਾਊਂਗਾ, ਮੇਰੇ ਦਾ ਵੀ ਜਾਇਜ਼ ਹੋਊਗਾ, ਹਨਾ।
ਹਾਂ ਹਾਂ, ਦੋਨੇ ਹੀ। ਹੂੰ
ਕਸਟਮਰ ਕੀ ਚ ਦੇਖਦਾ ਆ ਵੀ ਮੇਰੀ ਚੀਜ਼ ਦਾ ਕੀ ਲਾ ਰਿਹਾ ਤੂੰ, ਠੀਕ ਆ।
ਹਾਂ,
ਕਈ ਵਾਰੀ ਮਿੱਟੀ ਵੀ ਬਾਈ ਖਰੀਦਣੀ ਪੈਂਦੀ, ਇੱਦਾਂ ਦੀ ਗੱਲ ਨਹੀਂ, ਖਰੀਦਣਾ ਪੈਂਦਾ, ਠੀਕ ਆ।
ਸਭ ਕੁਝ ਕਰਨਾ ਮੈਂ। ਹੂੰ
ਪਰ ਆਪਾਂ ਅਗਲੇ ਨੂੰ ਕਹੀਦਾ ਬਾਈ ਤੇਰੀ ਇੰਨੀ ਕੁ ਦੀ ਆ, ਮੇਰੀ ਚੀਜ਼ ਇੰਨੀ ਕੁ ਦੀ। ਅਗਲੇ ਨੂੰ ਲੱਗਦਾ ਵੀ ਯਾਰ ਫਿਰ ਜਾਇਜ਼ ਹੀ ਪੈਸੇ ਪੈਣ ਡੇ ਆ, ਹਨਾ।
ਹੂੰ
ਜੇ ਮੇਰੀ ਚੀਜ਼ ਮੈਂ ਲੱਖ ਦੀ, ਮੈਂ ਡੇਢ ਲੱਖ ਦੀ ਕਰਦਾ, ਅਗਲੇ ਦੀ ਮੈਂ ਪੰਜਾਹ ਦੀ ਖਰੀਦ ਲਵਾਂ।
ਹੂੰ
ਕਸਟਮਰ ਜ਼ਿਆਦਾਤਰ ਇੱਥੇ ਇਹੀ ਪੁੱਛਦੇ ਫੋਨਾਂ 'ਤੇ ਬਾਈ ਸਾਡੀ ਚੀਜ਼ ਦਾ ਕੀ ਮੁੱਲ ਲਾਊਂਗਾ। ਜਿੰਨਾ ਚਿਰ ਬਾਈ ਮੈਂ ਪੁਰਾਣਾ ਲੋਏ ਵੀਲ ਦੇਖ ਨਹੀਂ ਲੈਂਦਾ, ਮੈਂ ਉਹਦਾ ਰੇਟ ਕਿੱਦਾਂ ਦੇ ਦਵਾਂ ਨਵੇਂ ਦਾ? ਹਾਂ ਏਜੰਸੀ ਵਿੱਚੋਂ ਗੱਡੀ ਨਿਕਲਦੀ ਉਹਦਾ ਉਸੇ ਟਾਈਮ ਹੀ ਰੇਟ ਦੇ ਦਈਦਾ ਬਾਈ, ਉਹਦਾ ਉਸੇ ਟਾਈਮ ਹੀ, ਉਹ ਭਾਵੇਂ ਜਦੋਂ ਮਰਜ਼ੀ ਬੰਦਾ ਲਾ।
ਹਾਂ, ਉਹਦਾ ਉਸੇ ਟਾਈਮ
ਆਹ ਅਠਾਰਾਂ ਇੰਚੀ ਸੈਕਿੰਡ ਹੈਂਡ ਵੀ ਪਿਆ ਆਪਣੇ ਤੋਂ, ਠੀਕ ਆ, ਸਤਾਰਾਂ ਵੀ ਪਿਆ ਇੱਕ ਸੈਕਿੰਡ ਹੈਂਡ ਆਪਣੇ ਤੋਂ, ਪੀਸ ਆਪਣੇ ਤੋਂ ਸਾਰੇ ਹੀ ਪਏ ਭਾਜੀ,
ਜੇ ਕਿਸੇ ਨੇ ਲੈਣੇ ਤਾਂ ਦੱਬ ਦਿਓ ਕਿੱਲੀ। ਹੂੰ ਤੇ ਆਪਣੇ ਕੋਲੇ ਸੈਕਿੰਡ ਹੈਂਡ ਟਾਇਰ ਜੇ ਕਿਸੇ ਨੇ ਲੈਣੇ ਹੋਣ ਮਿਲ ਜਾਣਗੇ?
ਮਿਲ ਜਾਣਗੇ ਮਿਲ ਜਾਣਗੇ।
ਬਾਈ, ਮਿਲ ਜਾਣਗੇ।
ਮਿਲ ਜਾਣਗੇ ਨਾ? ਤੇ ਲਾਏ ਵੀ
ਅਲੋਏ ਪੁਰਾਣੇ ਤਾਂ ਆਪਣੇ ਤੋਂ ਜਿੰਨੇ ਕੁ ਪੀਸ ਪਏ ਭਾਜੀ, ਲੋਏ ਬਾਬੇ ਦੇ ਮੇਰੇ ਨਾਲ ਪੁਰਾਣਾ ਸੇਲ ਹੋਈ ਜਾਂਦਾ ਬਾਈ, ਇੱਥੇ ਨਾਲ ਦੀ ਨਾਲ ਸੇਲ ਹੋਈ ਜਾਂਦਾ।
ਹਾਂ ਨਾਲ ਦੀ ਨਾਲ।
ਕੋਈ ਐਸਾ ਨਹੀਂ ਵੀ ਕੋਈ ਆਪਣੇ ਤੋਂ ਪੀਸ ਰੁਕਿਆ ਹੋਵੇ, ਉਹ ਸੇਲ ਹੋਈ ਜਾਂਦਾ।
ਹੂੰ ਵੀ ਜੇ ਕੋਈ ਡਿਫੈਕਟਡ ਪੀਸ ਆ ਗਿਆ ਤਾਂ ਆਪਾਂ ਕੰਮ ਹੀ
ਮੇਰੇ ਤੋਂ ਚੌਦਾਂ ਇੰਚੀ ਡਿਫੈਕਟਡ ਆਇਆ ਸੀ ਬਾਈ, ਮੈਂ ਥੱਲੇ ਪਿਆ, ਮੈਂ ਵੇਚਿਆ ਹੀ ਨਹੀਂ।
ਨਹੀਂ ਦਿੱਤਾ।
ਆਇਆ ਸੀ ਕਸਟਮਰ ਇੱਥੇ ਮਹਾਰਾਜ ਮੱਥਾ ਟੇਕਣ, ਅੰਕਲ ਸੀਗੇ ਸਿਆਣੇ ਜਿਹੇ, ਮੈਨੂੰ ਵੀ ਸੀ ਮੈਂ ਪਾ ਸਕਦਾ ਸੀ, ਬਜ਼ੁਰਗ ਬੰਦਾ, ਉਹਨੇ ਕਿਹੜਾ ਵਿੱਚ ਦੇਖਣਾ ਇੰਨੀ ਗੌਰ ਨਾਲ।
ਹੂੰ ਪਾ ਸਕਦਾ। ਹਾਂ
ਮੈਂ ਕਿਹਾ, ਕਹਿੰਦਾ ਪੁੱਤ, ਮੈਂ ਕਿਹਾ ਅੰਕਲ ਪਾਉਣਾ ਹੀ ਨੀਗਾ।
ਹੂੰ
ਕਹਿੰਦਾ ਤੈਨੂੰ ਕੀ? ਮੈਂ ਕਿਹਾ ਮੈਂ ਪਾਉਣਾ ਹੀ ਨੀਗਾ, ਮੈਂ ਕਿਹਾ ਮੈਂ ਨਹੀਂ ਪਾਉਣਾ।
ਹੂੰ ਕਿਉਂਕਿ ਕੱਲ੍ਹ ਨੂੰ ਘਰੇ ਆ ਕੇ ਬੇਟੇ ਨੇ।
ਮੈਂ ਕਿਹਾ ਮੈਂ ਆਪਣੇ ਦੋ ਰੁਪਏ ਵੱਟਣ ਦੇ ਕਰਕੇ ਤੇਰਾ ਰਾਹ 'ਚ ਨੁਕਸਾਨ ਹੋ ਜਾਵੇ, ਤੇਰੀ ਇੰਨੀ ਮਹਿੰਗੀ ਗੱਡੀ ਨੁਕਸਾਨ ਹੋ ਜਾਵੇ, ਤੁਸੀਂ ਤਾਂ ਨਾ ਉਹ ਫਿਰ ਮੈਨੂੰ ਲਾਮੇ ਵਾਲੀ ਗੱਲ ਆ।
ਹੂੰ
ਆਪਾਂ ਕੱਟੀ ਦਾ ਵੀ ਫਿਰ ਉਹ ਕੰਡਮ 'ਚ ਹੀ ਆ ਬਈ, ਇੱਦਾਂ ਦੀ ਗੱਲ ਨਹੀਂ।
ਹੂੰ
ਪਰ ਹੋਇਆ ਮੇਰੇ ਨਾਲ, ਚਲੋ ਨਹੀਂ ਦੱਸਿਆ ਕਿਸੇ ਨੇ, ਹੁੰਦਾ ਹੁੰਦਾ ਬਾਈ ਹੁੰਦਾ।
ਸਟਾਰਟਿੰਗ 'ਚ ਲਾਸ ਹਾਂ ਹੁੰਦਾ ਹੁੰਦਾ ਸਭ ਕੁਝ ਹੁੰਦਾ।
ਪਰ ਇਹ ਜਿਹੜਾ ਇਹ ਚੀਜ਼ਾਂ ਝੱਲ ਗਿਆ ਬਾਈ, ਕਾਮਯਾਬੀ ਉਹ ਹੀ ਆ।
ਕੋਈ ਸਕਸੈਸ ਕਾਮਯਾਬ ਗਾਂਹ ਕੋਈ
ਟੈਨਸ਼ਨ ਨਹੀਂ ਦਿਮਾਗ 'ਤੇ ਲੋਡ ਨਹੀਂ ਬਾਈ, ਜਿੰਨਾ ਚਿਰ ਸ਼ਟਰ ਖੁੱਲ੍ਹੇ ਆ ਲੋਟ ਆ, ਜਦੋਂ ਸ਼ਟਰ ਬੰਦ ਹੋ ਗਿਆ ਲੋਟ ਖਤਮ, ਛੱਡ ਦੋ ਦੁਕਾਨ ਦਾ, ਸੌਮੋ ਜਾ ਕੇ ਮਜ਼ੇ ਨਾਲ ਸਵੇ ਦੂਏ ਦਿਨ ਨਵੇਂ ਸਿਰੋਂ ਹੀ ਉੱਠਣਾ ਬਾਈ।
ਫਿਨਿਸ਼ ਦਿਮਾਗ ਰੀਫਰੈਸ਼ ਮਾਰ ਦੇਣਾ। ਆਹ ਟਾਇਰ ਤਾਂ ਸਾਰੇ ਆਪਣੇ ਥਾਰਾਂ ਦੇ ਹੀ ਆ ਗਏ ਨਾ।
ਥਾਰ ਰੌਕਸ ਦਾ ਭਾਜੀ ਇੱਕ ਰੀਜਨਲ, ਜਦੋਂ ਆਪਾਂ ਕਹਿ ਦਿੰਦੇ ਕਈ ਬੰਦੇ ਵੀ ਮੈਂ ਅਠਾਰਾਂ ਇੰਚੀ ਅਲੋਏ ਵੀ ਰੀਜਨਲ ਰੱਖਣਾ ਆ, ਉਹਨੂੰ ਫਿਰ ਆਹ ਟਾਇਰ ਪਾ ਦਿੱਤਾ ਬਾਈ।
ਹੂੰ
ਹਾਂਜੀ, ਓਰੀਜਨਲ 'ਤੇ ਆਹ ਟਾਇਰ ਚੜ੍ਹ ਜਾਂਦਾ।
ਅੱਛਾ, ਓਰੀਜਨਲ ਤੇ ਵੀ ਆਹ ਟਾਇਰ ਚੜ ਜਾਂਦਾ। ਬੱਲੇ ਬੱਲੇ ਬੱਲੇ, ਮੈਂ ਤਾਂ ਸੋਚਦਾ ਕਿਤੇ ਨਹੀਂ ਚੜਨਾ ਟਾਇਰ।
ਹਾਂਜੀ, ਨਹੀਂ ਨਹੀਂ ਨਹੀਂ, ਇਸ ਤੋਂ ਉੱਪਰ ਵੀ ਮਿਲ ਜੂ, ਆਹ ਗੁੱਲੀ ਵਿੱਚ ਇੰਨਾ ਹੀ ਚੌੜਾ ਮਿਲ ਜੂ ਬਾਈ।
ਉਹ ਕੱਢਿਓ ਉਹਨੂੰ ਮੜਿਆ ਬਾਹਰ।
ਉਹ ਆਪਾਂ ਇੱਥੇ ਨਹੀਂ ਰੱਖਿਆ ਬਾਈ।
ਅੱਛਾ ਨਹੀਂ, ਆਹ ਵਾਲਾ ਟਾਇਰ ਸੇਮ ਆ, ਮੈਨੂੰ ਤਾਂ ਉਹ ਚੌੜਾ ਲੱਗਦਾ ਆਹ ਵਾਲਾ।
ਹਾਂ, ਇੰਨਾ ਹੀ ਚੌੜਾ ਹੋਊਗਾ। ਨਹੀਂ, ਆਹ ਭਾਜੀ ਵੱਡਾ, ਆਹ ਬਾਈ ਆ।
ਹਾਂ
ਹਾਂਜੀ, ਇੰਨਾ ਹੀ ਚੌੜਾ ਮਿਲ ਜੂਗਾ, ਓਰੀਜਨਲ ਲੋਏ ਵੀਲ ਤੇ ਚੜਾ ਦਾਂਗੇ, ਓਰੀਜਨਲ ਲੋਏ ਤੇ ਚੜ ਜੂਗਾ,
ਹਾਂ ਓਰੀਜਨਲ ਲੋਹੇ ਤੇ ਚੜ ਜੂ ਇੰਨਾ ਚੌੜਾ ਟਾਇਰ।
ਇੰਨਾ ਚੌੜਾ ਟਾਇਰ।
ਵਿਖਾਈਆਂ ਇਹਨਾਂ ਨੂੰ, ਘੁਮਾਇਓ ਇਹਨੂੰ। ਇੰਨਾ ਚੌੜਾ ਟਾਇਰ ਵੀਰ ਕਹਿੰਦਾ ਓਰੀਜਨਲ ਤੇ। ਜਿਹੜੇ ਵੀਰਾਂ ਨੇ ਨਹੀਂ ਥਾਰ ਥੂਰ ਦੇ ਬਦਲਨੇ ਆ, ਕੰਮ ਚੱਕ ਦੋ, ਉਹ ਵੀ ਕੰਮ ਸੌਖਾ ਹੀ ਹੈ ਯਾਰ, ਸ਼ੌਂਕ ਦਾ ਸ਼ੌਂਕ।
ਆ ਕਈ ਹੁੰਦੇ ਵੀ ਅਸੀਂ ਲੋਏ ਵੀਲ ਓਰੀਜਨਲ ਰੱਖਣਾ, ਉਹਨਾਂ ਦਾ ਯਕੀਨ ਬਣਿਆ ਹੁੰਦਾ ਭਾਜੀ ਉਸ ਚੀਜ਼ ਤੇ, ਓਰੀਜਨਲ ਲੋਏ ਵੀਲ ਹੈ ਨਾ।
ਹੂੰ ਹੂੰ
ਉਹ ਕਹਿੰਦਾ ਦਾ ਟਾਇਰ ਚੇਂਜ ਕਰਨਾ ਆਪਾਂ ਬਾਈ, ਉਹਦਾ ਇਕੱਲਾ ਟਾਇਰ ਚੇਂਜ, ਹਾਂ ਉਹਦੇ ਆਪਾਂ ਵਿੱਚ ਕੱਟ ਲਈਦੇ ਆ ਤੇ ਅਗਲੇ ਨੂੰ ਉਹਦਾ ਨਵਾਂ ਪਾ ਦਈਦਾ ਸਾਰਾ।
ਹੂੰ ਜੇ ਕੋਈ ਨਵੀਂ ਥਾਰ ਥੂਰ ਲੈਂਦਾ ਨਾ, ਜੇ ਕਿਨੇ ਚੌੜੇ ਟਾਇਰ ਪਾਉਣੇ ਤੇ ਉਸੇ ਲਾਈ ਤੇ ਤੁਹਾਡੇ ਤੇ ਚੜ ਜੂ, ਟੈਨਸ਼ਨ ਫ੍ਰੀ ਹੋ ਕੇ।
ਹਾਂਜੀ, ਉਹ ਪਾਉਂਦਾ ਉਸੇ ਲੋਏ ਦਾ
ਤੇ ਅਲੋਇਆਂ ਦੀ ਯਾਰ ਬ੍ਰਾਂਡਿੰਗ, ਇਹਨਾਂ 'ਚ ਵੀ ਕੋਈ ਕੁਆਲਿਟੀ ਉਸ ਹਿਸਾਬ ਦੀ ਆਉਂਦੀ ਹੈ, ਕੀ ਹਿਸਾਬ ਕਿਤਾਬ ਹੁੰਦਾ
ਬਾਈ। ਹੈ ਸਾਰਾ ਚਾਈਨਾ ਮੇਡ ਸਾਰਾ, ਸੇਮ ਗਾਰੰਟੀ ਆ, ਸੇਮ ਸਾਰਿਆਂ ਦੇ ਇਹੀ ਆ, ਠੀਕ ਆ।
ਸਾਰਾ ਹੀ? ਹੂੰ
ਇਹ ਤਾਂ ਸ਼ੌਂਕੀਆ ਚੀਜ਼ ਆ ਬਾਈ, ਸ਼ੌਂਕ ਪੂਰਾ ਕਰਨ ਨੂੰ ਚੀਜ਼ ਆ ਇਹ, ਇਹਦਾ ਮੁੱਲ ਨਹੀਂਗਾ ਬਾਈ ਕੋਈ।
ਸ਼ੌਂਕੀਆ। ਹੂੰ ਤੇ ਯਾਰ ਜਿਹੜੀ ਉਹ ਕਹਿ ਕੂ ਕੇ ਵਾ ਫਲਾਣਾ ਬ੍ਰਾਂਡ ਫਲਾਣਾ ਬ੍ਰਾਂਡ, ਉਹ ਕੀ ਹਿਸਾਬ ਕਿਤਾਬ ਹੈ?
ਹਾਂਜੀ,
ਬਸ ਸਟਿੱਕਰ ਹੀ ਲਾਈ ਜਾਂਦੇ ਉੱਤੇ,
ਆ ਹੁਣ ਬ੍ਰਾਂਡ ਪਿਆ ਤੁਹਾਡੇ ਤੋਂ, ਮੈਂ ਇੱਥੇ ਸਟਿੱਕਰ ਚੇਂਜ ਕਰ ਦਿੰਦਾ, ਤੁਸੀਂ ਦੱਸੋ ਕਿਹੜਾ ਬ੍ਰਾਂਡ ਹੈ ਬਾਈ ਇਹ?
ਵਿੱਚ ਆ ਚੇਂਜ ਹੋ ਜਾਂਦਾ ਵਿੱਚੋਂ, ਜਿਹੜਾ ਤੂੰ ਕਹੇਗਾ ਉਹੀ ਲਾ ਦੂੰ।
ਚੇਂਜ ਹੋ ਜਾਂਦਾ, ਉਹ ਹੀ ਲਾ ਦੂੰਗਾ।
ਤੁਹਾਨੂੰ ਕਿਹਾ ਸੀ ਨਾ ਝਟਕਾ ਸੌਦਾ, ਸਿੱਧੀਆਂ ਗੱਲਾਂ ਹੀ ਚੱਲਣੀਆਂ ਨੇ।
ਹੂੰ, ਮੇਰੇ ਤੇ ਆਉਣੀਆਂ ਗੱਲਾਂ ਕਹੀਆਂ ਨਾ।
ਕਿ ਹਾਂ, ਕਈਆਂ ਨੇ ਵੀਰ ਨੂੰ ਵੀ ਬੁਰਾ ਭਲਾ ਕਹਿਣਾ, ਮੈਨੂੰ ਵੀ ਕਹਿਣਾ।
ਹਾਂ, ਕਹਿਣਾ ਆ ਮੈਨੂੰ ਵੀ ਕਹਿਣਾ, ਕਿਉਂਕਿ ਕਹਿਣਾ ਨਵਾਂ ਆਇਆ ਇਹਨੂੰ ਪਤਾ ਨਹੀਂ ਕੁਛ, ਪਰ ਮੈਂ ਲੈ ਆਪਣੀ ਦੁਕਾਨ 'ਚ ਨਵਾਂ ਆ, ਲਾਈਨ 'ਚ ਨਵਾਂ ਨਹੀਂਗਾ ਬਾਈ।
ਤੁਸੀਂ ਆਪਦਾ ਐਕਸਪੀਰੀਅੰਸ। ਹੂੰ ਹਾਂ, ਲਾਈਨ ਚ ਨਵਾਂ ਨਹੀਂ ਆ।
ਹਾਂ, ਲਾਈਨ 'ਚ ਨਵੇਂ ਨੇਗੇ ਆਪਾਂ, ਆਪਣੀ ਦੁਕਾਨ 'ਚ ਨਵੇਂ ਆ। ਹਾਂ,
ਆਹ ਵਾਲੀ ਰੀਲ ਹੈਗੀ ਆਪਣੇ ਉੱਤੇ ਇੰਸਟਾ ਬਲੈਰੋ ਵਾਲੇ, ਆਹ ਵਾਲੀ ਰੀਲ ਜ਼ਰੂਰ ਦੇਖਿਓ, ਮੈਨੂੰ ਬਹੁਤ ਸੋਹਣਾ ਲੱਗਾ, ਬਹੁਤ ਸੋਹਣਾ ਹਨਾ, ਬਹੁਤ ਜ਼ਿਆਦਾ।
ਹੈਗੀ ਆ, ਇੰਸਟਾਗ੍ਰਾਮ ਤੇ ਹੈਗੀ ਆ, ਬਲੈਰੋ ਨੂੰ ਪਾਇਆ ਬਲੈਰੋ। ਇਹ ਪੀਸ ਹੈ ਹੀ ਬਹੁਤ ਭਾਜੀ ਸੋਹਣਾ, ਬਹੁਤ ਸੋਹਣਾ।
ਇਹਨਾਂ ਨੂੰ ਵਿਖਾਈ ਕੋਲੇ ਆ ਕੇ, ਵਾਹਿਗੁਰੂ, ਬਹੁਤ ਜ਼ਿਆਦਾ ਸੋਹਣਾ ਐਂਡ ਹੀ ਆ ਗੱਲਬਾਤ ਜਿਹੜੇ ਵੀਰ ਨੇ ਪਾਇਆ ਆ। ਲਓ ਜੀ, ਵੀਰੇ ਦਾ ਨੰਬਰ ਮੈਂ ਦੇ ਦੂੰਗਾ, ਨਿਗਾਹ ਮਾਰ ਲਓ, ਕੋਈ ਕੱਲਾ ਕੱਲਾ ਲੋਏ ਮੈਂ ਦਿਖਾਇਆ ਤੇ ਵੀਡੀਓ ਬਹੁਤ ਲੰਬੀ ਹੋ ਜਾਣੀ, ਤੁਸੀਂ ਇੱਕ ਵਾਰੀ ਐਂ ਨਿਗਾਹ ਮਾਰ ਲਓ। ਤੇ ਵੀਰੇ ਦੀ ਆਈਡੀ ਨਾਲ ਵੀ ਮੈਂ ਕਲੈਬ ਕਰ ਦੂੰਗਾ ਵੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਆ, ਗੱਲਬਾਤ ਪੁੱਛਣੀ ਆ।
ਹਾਂਜੀ, ਇੱਦਾਂ ਨਹੀਂ ਕਈ ਦੁਕਾਨਦਾਰ ਜਾਂ ਕਹਿ ਦੋ ਫੋਨ ਨਹੀਂ ਚੱਕਦੇ, ਆਪਾਂ ਹਰੇਕ ਕਸਟਮਰ ਦਾ ਭਾਜੀ ਇੰਸਟਾਗ੍ਰਾਮ ਤੇ ਜਵਾਬ ਦੇਈਦਾ, ਹਰੇਕ ਦਾ ਫੋਨ ਚੱਕੀਦਾ।
ਹੂੰ
ਇੱਕ ਦਿਨ ਮੈਨੂੰ ਰਾਤ ਨੂੰ ਦਸ ਵਜੇ ਵੀ ਫੋਨ ਆਇਆ, ਆਪਾਂ ਉਹ ਵੀ ਚੱਕਿਆ, ਅਟੈਂਡ ਕੀਤਾ।
ਉਹ ਵੀ ਅਟੈਂਡ ਕੀਤਾ।
ਮੈਂ ਕਿਹਾ ਬਾਈ ਕਹਾਂਗਾ ਸਵੇਰ ਨੂੰ, ਹੁਣ ਮੈਂ ਰਾਤ ਨੂੰ। ਉਹਦੀ ਗੱਡੀ ਇੱਥੇ ਟਾਇਰ ਪਾਟ ਗਿਆ ਸੀਗਾ, ਜਲੰਧਰ ਤੋਂ ਸੀਗੇ ਵੀਰੇ ਹੁਣੀ।
ਅੱਛਾ।
ਮੈਂ ਕਿਹਾ ਵੀ ਤੁਸੀਂ ਲੋਕ ਲਾ ਕੇ ਤੇ ਮੇਰੇ ਗਾਰਡ ਨੂੰ ਚਾਬੀ ਫੜਾ ਦਿਓ, ਸਵੇਰ ਨੂੰ ਤੁਸੀਂ ਆਓਗੇ ਆਪਾਂ ਟਾਇਰ ਫਿੱਟ ਕਰ ਦੇਣਾ।
ਹੂੰ ਹੂੰ
ਉਹਨਾਂ ਦੇ ਆਉਂਦਿਆਂ ਨੂੰ ਗੱਡੀ ਰੈਡੀ ਸੀ ਬਾਈ, ਉਹਨਾਂ ਨੇ ਸਾਰੀ ਗੱਲਬਾਤ ਕੀਤੀ, ਓਕੇ ਕਰਕੇ ਅਲਾਈਨਮੈਂਟ ਕਰਕੇ ਸਾਰਾ ਕੁਝ ਗੱਡੀ ਭੇਜ ਦਿੱਤੀ।
ਹੂੰ
ਉਹ ਕਹਿੰਦਾ ਯਾਰ ਭਾਜੀ ਵੀ ਕੋਈ ਦੁਕਾਨ ਦੇ ਮੂਹਰੇ ਚੀਜ਼ ਅਸੀਂ ਲਾ ਸਕਦੇ? ਮੈਂ ਕਿਹਾ ਤੂੰ ਭਾਵੇਂ ਯਾਰ ਦਸ ਗੱਡੀਆਂ ਲਾ ਜਾ, ਮੇਰੀ ਜ਼ਿੰਮੇਵਾਰੀ ਆ।
ਹੂੰ
ਮੈਂ ਕਿਹਾ ਮੇਰੀ ਦੁਕਾਨ ਮੂਹਰੇ ਖੜੀ, ਮੇਰੀ ਜ਼ਿੰਮੇਵਾਰੀ ਆ।
ਆਪਣੀ ਜਗ੍ਹਾ ਹੀ ਬਹੁਤ ਆ ਬਾਬੇ ਦੀ ਮਿਹਰ ਨਾਲ, ਬਹੁਤ ਆ ਆਪਣੇ ਕੋਲ।
ਹਾਂ, ਜਗ੍ਹਾ ਬਹੁਤ ਆ ਭਾਜੀ। ਹਾਂਜੀ,
ਚਲੋ ਸਾਨੂੰ ਦੋ ਆਗਿਆ, ਵੀਰੇ ਦੀ ਆਈਡੀ ਨਾਲ ਵੀ ਕਲੈਬ ਕਰੂੰਗਾ। ਵੀਰੇ ਇੱਕ ਵਾਰੀ ਆਈਡੀ ਇੰਸਟਾ ਦੀ ਮਾੜੀ ਜਿਹੀ ਬੋਲ ਹੀ ਦਿਓ।
ਆਪਣੀ ਇੰਸਟਾ ਭਾਜੀ ਪੇਜ ਚੱਲਦਾ ਹੈ Hundal tyer ਚੌਵੀ, ਠੀਕ ਹੈ ਜੀ।
ਹੂੰ ਟਵੰਟੀ ਹੂੰ
ਛੱਬੀ ਨਿਗਾ ਬਾਈ, ਉਹ ਪੇਜ ਕਿਸੇ ਪਤਾ ਨਹੀਂ ਰੁਕਾਵਟਾਂ ਕਰਕੇ ਬੰਦ ਹੋ ਗਿਆ ਆਪਣਾ, ਉਹ ਜ਼ਿਆਦਾਤਰ ਮੁੰਡੇ ਉਹਨੂੰ ਫੋਲੋ ਕਰੀ ਜਾਂਦੇ ਆ।
ਨਹੀਂ, ਟਵੰਟੀ ਫੋਰ ਟਵੰਟੀ ਫੋਰ ਵੀ ਵਧੀਆ ਸਗੋਂ।
ਛੱਬੀ ਨਹੀਂ, ਚੌਵੀ ਚੱਲਦਾ ਆਪਣਾ। ਹਾਂਜੀ, ਚੌਵੀ ਸਹੀ ਆ। ਅਸੀਂ ਸ਼ੌਪ ਦਾ ਨਾਂ ਵੀ ਸੋਚਦੇ ਪਏ ਹੁੰਦਲ ਟੈਸਟ ਚੌਵੀ ਕਰ ਦਈਏ ਸ਼ਾਇਦ।
ਹਾਂ ਵਧੀਆ,
ਹਾਂ ਵਧੀਆ, ਪਰ ਇਹ ਇੱਕ ਤਾਂ ਰਲ ਜੀ ਗਈ ਆ ਉਹ ਚੀਜ਼।
ਚੌਵੀ ਘੰਟਿਆਂ ਵਾਲਾ ਹਿਸਾਬ ਕਿਤਾਬ ਓਕੇ ਆ ਨਾ।
ਹਾਂ
ਤੇ ਬਾਕੀ ਯਾਰ ਕੋਈ ਵੀ ਜਾਣਕਾਰੀ, ਕਿਉਂਕਿ ਮੈਨੂੰ ਇੰਨੇ ਸਵਾਲ ਨਹੀਂ ਆਉਂਦੇ, ਤੁਸੀਂ ਟਾਇਰ ਰਿਗਾਰਡਿੰਗ ਟਾਇਰ ਦੀ ਸ਼ਮਤਾ ਪੁੱਛਣੀ ਹੈ ਵੀ ਟਾਇਰ ਦੀ ਕਿੰਨੀ ਸ਼ਮਤਾ ਹੈ, ਕਿਉਂਕਿ ਟਾਇਰਾਂ ਦੇ ਵਿੱਚ ਵੀ ਅਲੱਗ-ਅਲੱਗ ਕੁਆਲਿਟੀਆਂ ਆਉਂਦੇ ਨਾ, ਨੰਬਰ ਹੁੰਦੇ ਆ।
ਹਾਂਜੀ ਹਾਂਜੀ ਭਾਜੀ, ਜਿੱਦਾਂ ਜਿੱਦਾਂ ਉਹਦੇ ਨੰਬਰ ਵਧੀ ਜਾਣੇ ਆ, ਉਹਦੀ ਕੁਆਲਿਟੀ ਵਧੀ ਜਾਣੀ ਆ।
ਹਾਂ ਹਾਂ ਹਾਂ, ਉਹ ਵੀਰਾ ਤੁਹਾਨੂੰ ਫੋਨ ਤੇ ਦੱਸ ਦੂਗਾ, ਕਿਉਂਕਿ ਕਈ ਵੀਰ ਕਹਿਣਗੇ ਵੀ ਉਹ ਨਹੀਂ ਦੱਸਿਆ ਤੂੰ।
ਕੰਪਨੀਆਂ 'ਚ ਵੀ ਕੁਆਲਿਟੀਆਂ ਵੱਧਦੀਆਂ ਭਾਜੀ।
ਮੈਂ ਤਾਂ ਨਹੀਂ ਦੱਸਿਆ ਕਿ ਤਾਂ ਵੀਡੀਓ ਬਹੁਤ ਲੰਮੀ ਹੋਈ ਨਹੀਂ, ਜਿੰਨੀਆਂ ਕੁ ਮੋਟੀਆਂ ਮੋਟੀਆਂ ਗੱਲਾਂ ਸਮਝ ਆ ਜਾਣ ਸਿੱਧੀਆਂ ਜਿਹੀਆਂ, ਉਨੀਆਂ ਕੀ ਕੀਤੀਆਂ। ਤੇ ਉਹ ਤੁਸੀਂ ਜਾਣਕਾਰੀ ਵੀਰੇ ਤੋਂ ਫੋਨ ਤੇ ਲੈ ਲਿਓ। ਤੇ ਨਕੋਦਰ ਚੌਂਕ, ਜਲੰਧਰ ਰੋਡ।
ਜਲੰਧਰ ਰੋਡ, ਨਕੋਦਰ ਤੋਂ Jalandhar road, near to Goyal Hyundai agency, Malri gate, Nakodar ਆ ਸ਼ੌਪ ਆਪਣੀ ਜੀ।
ਹਾਂ ਹਾਂ ਹਾਂ, ਐਨੀ ਟਾਈਮ ਵੀਰ ਨੂੰ ਯਾਦ ਕਰੋ, ਫੋਨ ਅਟੈਂਡ ਕਰੂਗਾ। ਤੇ ਵੱਧ ਘੱਟ ਸ਼ਬਦ ਲਈ ਮਾਫੀ ਆ। ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ।